ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਭਾਈ ਅਸੀਂ ਚੱਲੇ ਆ ਇੱਕ ਸਪੈਸ਼ਲ ਜਗ੍ਹਾ ਤੇ। ਹੂੰ। ਸਪੈਸ਼ਲ ਜਗ੍ਹਾ ਉਹ ਭਾਈ ਹਰੇਕ ਵੀਰ ਵਾਸਤੇ ਸਾਰੀ ਉਮਰ ਸਪੈਸ਼ਲ ਹੀ ਰਹਿੰਦੀ ਹਨਾ ਭੈਣ ਕੋਲ, ਰੱਜੀ ਦੀਦੀ ਕੋਲ, ਠੀਕ ਆ ਜੀ। ਤੇ ਉਹਨਾਂ ਦੇ ਘਰਾਂ ਜਾਣਾ ਏ ਅੱਜ ਸਾਡੀ ਹੈਗਾ ਰਮਨ ਦਾ ਬਰਥਡੇ ਭਾਣਜੀ ਦਾ ਮੇਰੀ ਦਾ।
ਹਾਂਜੀ
ਤੇ ਜਿਹੜੀ ਬੜੀ ਕੁੜੀ ਆ ਰੱਜੀ ਦੀਦੀ ਦੀ, ਉਹਦਾ ਬਰਥਡੇ ਆ। ਫਿਰ ਨਿਆਣਿਆਂ ਨੂੰ ਚਾਅ ਹੁੰਦਾ ਹੀ ਆ ਵੀ ਭਾਈ ਸਾਡਾ ਵੀ ਬਲੌਗ ਬਣੇ, ਹੈਂ। ਤੇ ਰਮਨ ਨੇ ਫੋਨ ਕਰਿਆ ਜੀ ਜੈਸਮੀਨ ਨੂੰ। ਮੈਨੂੰ ਤਾਂ ਉਹਨੇ ਕਰਿਆ ਨਹੀਂ। ਉਹਨੇ ਆਪਣੀ ਮਾਮੀ ਨੂੰ ਫੋਨ ਮਾਰਿਆ ਵੀ ਮਾਮੀ ਵੀ ਮੇਰਾ ਬਰਥਡੇ ਆ ਵੀ ਭਾਈ ਮਨਾਉਣਾ ਏ ਆਪਾਂ ਨੇ, ਹਨਾ, ਵੀ ਤੁਸੀਂ ਆਇਓ ਜ਼ਰੂਰ। ਤੇ ਫੇਰ ਜੈਸਮੀਨ ਦਾ ਮੈਨੂੰ ਫੋਨ ਆਇਆ, ਸਲਾਹ ਜੀ ਤਾਂ ਚਲੋ ਹੈ ਨਹੀਂ ਤੀ ਕਿਉਂਕਿ ਹੁਣ ਬਿਜਾਈ ਲੱਗੇ ਵੇ ਆ ਜੀ ਕਰਨ। ਕਣਕ ਦੀ ਬਿਜਾਈ ਚੱਲ ਰਹੀ ਆ, ਉਹਦੇ ਕਰਕੇ ਟਾਈਮ ਦੀ ਸ਼ਾਰਟ ਬਹੁਤ ਆ। ਇੱਕ ਅੱਜ ਗੱਡੀ ਨੇ ਬਹੁਤ ਤੰਗ ਕਰੇ, ਗੱਡੀ ਦਾ ਬੈਟਰੀ ਖਰਾਬ ਹੋ ਗਈ। ਕੱਲ੍ਹ ਦੀ ਹੈਰਾਨ ਕਰਦੀ ਇਹ, ਕਦੇ ਸਟਾਰਟ ਪਹਿਲੀ ਸਲਫ 'ਚ ਹੋ ਜਾਂਦੀ, ਕਦੇ ਹੁੰਦੀ ਉਹ ਨਹੀਂ ਤੀ। ਅਤੇ ਕਈ ਵਾਰ ਧੱਕੇ ਨਾਲ ਵੀ ਨਹੀਂ ਤੀ ਹੁੰਦੀ। ਇਹ ਨਵੀਆਂ ਗੱਡੀਆਂ ਜਿਹੜੀਆਂ ਸੈਂਸਰ ਸਿਸਟਮ ਜਿਹਾ ਜੀ ਇਹਨਾਂ 'ਚ, ਇਹ ਮਤਲਬ ਜਦ ਤੱਕ ਇਹਨੂੰ ਕਰੰਟ ਨਹੀਂ ਮਿਲਦਾ ਮਾੜਾ ਜਿਹਾ ਬੈਟਰੀ ਤੋਂ, ਉਦੋਂ ਤੱਕ ਧੱਕੇ ਨਾਲ ਵੀ ਨਹੀਂ ਹੁੰਦੀਆਂ ਸਟਾਰਟ। ਜੇ ਬੈਟਰੀ ਗੈਲ ਅਟੈਚ ਹੈਗੀ ਆ, ਬੈਟਰੀ 'ਚ ਕਰੰਟ ਹੈਗਾ, ਧੱਕੇ ਨਾਲ ਵੀ ਤਾਂ ਹੁੰਦੀ ਆ, ਨਹੀਂ ਹੁੰਦੀ ਨਹੀਂ। ਅਤੇ ਕੱਲ੍ਹ ਅਸੀਂ ਪਰਸੋਂ ਬਹੁਤ ਖੱਜਲ ਖੁਆਰ ਹੋਏ ਜੀ, ਬਾਜ਼ਾਰ 'ਚ ਬੰਦ ਹੋ ਗਈ। ਉੱਥੋਂ ਵਿਚਾਰੇ ਚਾਰ ਪੰਜ ਬੰਦਿਆਂ ਨੇ ਧੱਕਾ ਲਵਾਇਆ, ਪਰ ਇਹ ਦੇਖ ਲਓ ਤੁਸੀਂ ਟੱਸ ਤੇ ਮੱਸ ਨਹੀਂ ਹੋਈ। ਫੇਰ ਚਲੋ ਉੱਪਰ ਟਰਮੀਨਰ ਜੇ ਧੋਏ, ਉਹਦੇ ਧੋਏ ਤੇ ਬਾਅਦ ਦੁਬਾਰਾ ਧੱਕਾ ਲਾਇਆ, ਚਲੋ ਫੇਰ ਹੋ ਗਈ ਜਦੇ ਮਾੜਾ ਜਿਹਾ ਕਰੰਟ ਮਿਲ ਗਿਆ ਇਹਨੂੰ ਕਿਤੋਂ, ਹੈ ਨਾ ਇੱਦਾਂ। ਅਤੇ ਅੱਜ ਬੈਟਰੀ ਰਖਾਈ ਨਵੀਂ, ਪਹਿਲਾਂ ਹੁਣ ਭੱਜ ਕੇ ਬੈਟਰੀ ਰਖਾ ਕੇ ਲੈ ਕੇ ਆਇਆ ਅਤੇ ਹੁਣ ਪਹੁੰਚਿਆ ਜੀ ਦਮਾ ਦਮ ਘਰਾਂ। ਦਸਤਾਰ ਤਾਂ ਹੁਣ ਉਹੀ ਆ ਜਿਹੜੀ ਦੁੱਧ ਨੂੰ ਬੰਨੀ ਵੀ ਹੁੰਦੀ ਆ, ਬਸ ਕੱਪੜੇ ਚੇਂਜ ਕਰੇ ਆਪਾਂ ਨੇ ਅਤੇ ਹੁਣ ਤੁਰ ਪੈਣਾ ਜੀ ਆਪਾਂ ਨੇ ਭੈਣ ਕੋਲ ਨੂੰ। ਪਹਿਲਾਂ ਜਾਣਾ ਸੀ ਮਾਹਲਾਂ, ਜੈਸਮੀਨ ਨੇ ਜਾਣਾ ਜੀ ਨਾਲ। ਤੇ ਆਜੋ ਪਹਿਲਾਂ ਤੁਸੀਂ ਮਾਤਾ ਜੀ ਨੂੰ ਮਿਲੋ, ਫਿਰ ਕਰਦੇ ਆਂ ਗੱਲਾਂ ਬਾਤਾਂ। ਮਿਲੋ ਜੀ ਇੱਧਰ ਪਹਿਲਾਂ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਅੱਜ ਸੂਟ ਹੋਰ ਪਾ ਲਿਆ ਕੋਈ ਕੱਢ ਕੇ ਹੈਂ?
ਫੇ ਹੁਣ ਪਾਉਣਾ ਹੀ ਤਾਂ। ਇਹ ਵੀ ਪ੍ਰੈਸ ਕਰਕੇ ਸਵੇਰ ਨੂੰ ਹੁਣ ਵਿਆਹ ਕਰਕੇ ਮੈਂ ਕਿਹਾ ਚੱਲ ਵਿਆਹ ਤਾਂ ਇੱਧਰ ਕੁੜੀ ਦਾ ਆਪਣੇ ਪਿੰਡ 'ਚ।
ਹਾਂ। ਹੂੰ। ਅੱਜ ਭਾਈ ਵਿਆਹ ਸਾਡੇ ਪਿੰਡ, ਹਾਂ ਠੀਕ ਆ।
ਹਾਂ ਫੇ ਉੱਧਰ ਜਾਣਾ ਤਾਂ ਮੈਂ ਕਿਹਾ ਹੁਣ ਪਹਿਲਾਂ ਟਾਈਮ ਲੱਗਿਆ ਕੱਪੜੇ ਪ੍ਰੈਸ ਕਰੇ ਇਹ ਪ੍ਰੈਸ ਕਰਕੇ ਤਾਂ ਪਾਇਆ ਇਹ। ਮੈਂ ਕਿਹਾ ਚੱਲ ਹੁਣ
ਹੂੰ।
ਨਹੀਂ ਸੂਟ ਊਂ ਇਹ ਕਾਹਦ ਸਵਾਇਆ ਤਾਂ ਮੰਮੀ ਇਹ?
ਵੀ
ਮੈਂ ਕਹਿੰਦਾ ਮੈਂ ਤੇਰੇ ਅੱਜ ਹੀ ਦੇਖਿਆ ਪਾਇਆ ਵਾ।
ਪਹਿਲੀ ਵਾਰ ਪਾਇਆ।
ਪਹਿਲੀ ਵਾਰ ਪਾਇਆ? ਲਓ ਭਾਈ ਭੈਣਾਂ ਸਾਡੀਆਂ ਕਹਿੰਦੀਆਂ ਰਹਿੰਦੀਆਂ ਵੀਡੀਓ 'ਚ ਵੀ ਆਂਟੀ ਇੱਕੇ ਸੂਟ ਪਾਈ ਰੱਖਦੀ ਆ।
ਪਹਿਲੀ ਵਾਰ ਪਾਇਆ। ਹਾਂ।
ਅੱਜ ਦੇਖੋ ਫਿਰ ਆਂਟੀ ਦੀ ਟੌਰ।
ਬਈ ਘੋਲ ਹੁੰਦੀ ਆ ਮੈਨੂੰ ਪ੍ਰੈਸ ਕਰਨੇ ਦੀ। ਅੱਜ ਵੀ ਟਾਈਮ ਹੈਗਾ ਤਾਂ ਉੱਥੇ ਕੀਰਤਨ ਹੋਣਾ ਤਾਂ ਟਾਈਮ ਲੱਗਣਾ ਤਾਂ ਮੈਂ ਚੱਲ ਅੱਜ ਪ੍ਰੈਸ ਹੀ ਕਰ ਲਵਾਂ ਇਹਨੂੰ ਹੀ ਕਰਾਂ ਪ੍ਰੈਸ।
ਹਾਂ।
ਸੀਤਾ ਵਾ ਤਾਂ ਵੀ ਪ੍ਰੈਸ ਨਹੀਂ ਤਾਂ ਕਰਿਆ ਵੇਖਣੀ ਪਿਆ ਤਾਂ।
ਹਾਂ।
ਤਾਂ ਫਿਰ ਮੈਂ ਕਿਹਾ ਚੱਲ ਪ੍ਰੈਸ ਕਰਕੇ ਇਹੀ ਪਾਉਣੀ ਅੱਜ।
ਹੂੰ। ਠੀਕ ਆ ਠੀਕ ਆ।
ਹਾਂ।
ਉਧਰ ਉਦਾਂ ਮਾਰਿਆ ਹੀ ਕਿਹੜਾ ਵਿਆਹ ਵਾਲਿਆਂ ਵੱਲ?
ਹਾਂ ਹਾਂ ਜਾਈ ਮੈਂ ਉਹ ਕਹਿੰਦਾ ਸ਼ਾਮ ਨੂੰ ਪਹੁੰਚੇ ਜ਼ਰੂਰ।
ਹਾਂ, ਕੋਈ ਨਹੀਂ ਚੱਲ ਸ਼ਾਮ ਨੂੰ ਭਾਈ ਮਾਰ ਕੇ ਆਵਾਂਗੇ ਗੇੜਾ।
ਮੈਂ ਕੋਈ ਨਾ ਭਾਈ ਦੇਖਦੇ ਹਾਂ। ਹਾਂ।
ਤੇ ਹਾਂ, ਭਾਈ ਹੁਣ ਅਸੀਂ ਜਾਣਾ ਜੀ ਪਹਿਲਾਂ ਮਾਲਾ। ਮਾਲਾ ਜਾਣਾ ਮੰਮੀ?
ਹਮ, ਨੂਰ ਨੇ ਯਾਰ ਮੈਂ ਹੀ ਜਾਣਾ ਅਰ ਤੈਂ ਜਾਣਾ ਏ ਜਸਮੀਨ ਨੇ ਜਾਣਾ ਛੋਟੀ ਨੇ ਜਾਣਾ।
ਹੂੰ, ਹਾਂ। ਛੋਟੀ ਨੇ ਅੱਛਾ ਹਰਗੁਣ ਨੇ।
ਹਰਗੁਣ ਨੇ।
ਮੈਂ ਕਿਹਾ ਛੋਟੀ ਕੌਣ?
ਛੋਟੀ ਫਿਰ ਉਹ ਛੋਟੀ ਹੋ ਸਾਰਿਆਂ ਤੇ ਹੁਣ ਛੋਟੀ ਹੋ ਕਹਿਣਾ।
ਉਹ ਮੈਂ ਤਾਂ ਚੱਕਰਾਂ 'ਮਾ ਪੈ ਗਿਆ ਤਾਂ ਵੀ ਛੋਟੀ ਕਿਸੇ ਕੁੜੀ ਦਾ ਨਾਮ ਆ ਵੀ ਜਿੱਦਾਂ।
ਉਹ ਸਾਡੀ ਛੋਟੀ ਆ ਹੁਣ ਉਹ।
ਠੀਕ ਆ ਠੀਕ ਆ।
ਇਹਨਾਂ ਦੋਵਾਂ ਨਾਲ ਤੇ ਛੋਟੀ ਆ ਉਹ।
ਹਾਂ ਠੀਕ ਆ।
ਹਾਂ ਹੁਣ ਮੈਂ ਲਾਡ ਵਿੱਚ ਕੁਝ ਵੀ ਕਹਿ ਸਕਦੀ ਹਾਂ।
ਬਿਲਕੁਲ ਬਿਲਕੁਲ ਹਾਂ।
ਕਦੇ ਛੋਟੀ ਕਹਿ ਦੇਣਾ ਕਦੇ ਮੈਂ ਹਰਗੁਣ ਕਹਿ ਦੇਣਾ ਕਦੇ ਮੈਂ ਕੁਛ ਕਹਿ ਦੇਣਾ ਮੇਰੇ ਪਤਾ ਨਹੀਂ ਕਿਆ ਕਿਆ ਕਹਿਣਾ ਮੈਂ।
ਹੂੰ।
ਹੋਰ ਕਿਆ।
ਬਿਲਕੁਲ ਬਿਲਕੁਲ। ਤੇ ਭਾਈ ਹੁਣ ਸਾਨੂੰ ਵੀ ਕਾਹਲੀ ਲੱਗੀ ਪਈ ਆ ਵੀ ਕਦੋਂ ਆਪਣੇ ਲੱਡੂ ਨੂੰ ਲਿਆਈਏ ਜਾ ਕੇ, ਹੈਂ।
ਹੋਰ?
ਹੁਣ ਬਸ ਆ ਪੰਜ ਕੁ ਤਰੀਕ ਨੂੰ ਸਵਾ ਮਹੀਨਾ ਹੋ ਜਾਣਾ ਜੈਸਮੀਨ ਨੂੰ ਤੇ 5-6 ਤਰੀਕ ਨੂੰ ਐਂਟਰੀ ਹੋ ਜਾਣੀ ਉਹਦੀ ਫੂਲ ਪਿੰਡ 'ਚ।
ਹਮ ਹਾਂ।
ਹੈਂ, ਸਾਡੀ ਫੈਮਿਲੀ 'ਚ ਭਾਈ ਐਂਟਰੀ ਹੋ ਜਾਣੀ ਦੁਬਾਰਾ।
ਹੁਣ
ਐਂਟਰੀ ਫਿਰ ਕਰਾਂਗੇ ਐਨ ਪੂਰੀ ਜੋਰਾਂ ਸ਼ੋਰਾਂ ਨਾਲ। ਤੇ ਬਾਕੀ ਹੁਣ ਆਪਾਂ ਜਾਣਾ ਮੰਮੀ ਮਾਲਾ।
ਹਾਂ।
ਮਾਲਾ ਤੇ ਜੈਸਮੀਨ ਨੂੰ ਨਾਲ ਲੈ ਕੇ ਫਿਰ ਭਾਬੀ ਨੇ ਕਾਹਤੇ ਨਹੀਂ ਜਾਣਾ ਅੱਜ?
ਉਹ ਢਿੱਲੀ ਜੀ ਹੈ ਕਹਿੰਦੀ ਮੈਨੂੰ ਬੁਖਾਰ ਜਿਹਾ ਚੜਦਾ ਰਾਤ ਦਾ।
ਅੱਛਾ, ਸਿਹਤ ਡਾਊਨ ਆ ਹੈ।
ਫਿਰ ਹੁਣ ਆਇਆ ਵੀ ਮੁੰਡਾ ਵੀ ਨਹੀਂ ਲਿਜਾ ਹੋਣਾ ਹੁਣ ਇੱਕ ਇਹ ਤਾਂ ਸਾਂਭ ਲੂਗੀ ਫਿਰ ਦੋ ਜਣੀਆਂ ਹਾਂ ਫਿਰ ਉਹਦਾ ਵੀ ਔਖਾ ਹੋ ਜਾਣਾ ਫਿਰ।
ਆਹੋ ਫਿਰ ਕੱਲੇ ਬੰਦੇ ਤੇ ਤਾਂ ਫਿਰ ਇੱਕੇ ਆਹੀ ਲੱਡੂ ਹੀ ਸਾਂਭ ਹੋਣਾ ਸਾਡਾ ਸੁੱਤਾ ਪਿਆ ਜੇ ਦੇਖ ਲਓ। ਇਹ ਲੱਡੂ ਛੁੱਟਾ ਪਿਆ ਜਾਂਦਾ, ਲੱਤੂ ਚੁੱਤਾ ਪਿਆ।
ਹਮ ਇਹਨੂੰ ਲੈ ਜਾਣਾ ਫਿਰ।
ਤੇ ਠੀਕ ਹੈ ਆ ਭਾਈ
ਜੇ ਚੱਲ ਜੂਗੀ ਬਸ ਉਹ ਫਿਰ ਮੁੰਡਾ ਰਹੋ ਘਰੇ ਰਹੂੰਗੇ ਫਿਰ ਪਾਪਾ ਘਰੇ ਹੈਗਾ ਚੱਲ ਆਂਟੀ ਵੀ ਘਰੇ ਆ।
ਠੀਕ ਹੈ।
ਤੇ ਹੁਣ ਨਿਆਣਾ ਵੀ ਸਾਂਭਣਾ ਵੀ ਹੁਣ ਦੋ ਲੈ ਕੇ ਚੱਲ ਜਾਵਾਂ ਫਿਰ ਮੈਨੂੰ ਔਖੀ ਹੋ ਜਾਣੀ ਆ।
ਔਖੀ ਹੋ ਜਾਣੀ ਇਹ ਵੀ ਗੱਲ ਆ, ਹਨਾ।
ਹਾਂ ਫਿਰ ਇਹਦੇ ਕਰਕੇ। ਹੁਣ ਅਸੀਂ ਜਸਮੀਨ ਨੂੰ ਭਾਈ ਉੱਧਰ ਤੇ ਹੀ ਲੈ ਜਾਣਾ ਉੱਧਰ ਹੀ ਛੱਡ ਆਉਣੀ।
ਹੂੰ। ਹਾਂ।
ਸਵਾ ਮਹੀਨੇ ਦੀ ਹੋਏ ਤੇ ਲਿਆਉਣੀ ਆ ਉਰੇ ਫੂਲ।
ਹੂੰ।
ਨਹੀਂ ਮਨਾ ਤਾਂ ਅਸੀਂ ਉਰੇ ਵੀ ਸਕਦੇ ਤੇ ਪਰ ਨਹੀਂ ਫਿਰ ਜਸਮੀਨ ਤੇ ਆਣੀ ਤਾਂ ਹੁਣ। ਹੈ ਕਿ ਚੱਲ ਉੱਥੇ ਹੀ ਮਨਾ ਜਾਂਦੇ ਆ ਵੀ ਪਹਿਲਾਂ ਘਰਾਂ ਦੀ।
ਹਾਂ, ਸਲਾਹ ਅਸੀਂ ਬਣਾਈ ਤੀ ਵੀ ਭਾਈ ਵੀ ਉਰੇ ਬੁਲਾ ਲੂੰਗੇ ਭੈਣ ਉਹਨਾਂ ਨੂੰ, ਵੀ ਉਰੇ ਬਰਥਡੇ ਮਨਾ ਲੂੰਗੇ।
ਹੂੰ। ਹੂੰ।
ਤੇ ਫਿਰ ਜੈਸਮੀਨ ਤੇ ਨਹੀਂ ਤਾਂ ਜੀ ਆ ਹੋਣਾ ਉਰੇ।
ਜਸਮੀਨ ਤਾਂ ਵੀ ਆ ਹੋਣਾ ਨਹੀਂ ਤਾਂ ਨਾਲੇ ਫਿਰ ਉੱਧਰ ਵੀ ਨਿਆਣੇ ਛੁੱਟੀਆਂ ਦਾ ਔਖਾ ਤਾਂ।
ਹਾਂ,
ਸਕੂਲ ਜਾਂਦਾ ਏ ਫਿਰ ਨਿਆਣੇ ਫੇਰ ਔਖਾ ਤਾਂ।
ਇਹ ਵੀ ਗੱਲ ਆ, ਔਖਾ।
ਹੁਣ ਤਾਂ ਜਾਨੂੰ ਅਸੀਂ ਪਹੁੰਚਣ ਜਾਨੂੰ ਨਾ ਛੁੱਟੀ ਹੋ ਜਾਣੀ ਘਰ ਆ ਜਾਣਾ ਉਹਨਾਂ ਨੇ।
ਬਿਲਕੁਲ ਬਿਲਕੁਲ, ਹਾਂ।
ਤਾਂ ਕਰਕੇ ਫਿਰ ਸਾਨੂੰ ਉੱਥੇ ਹੁਣ ਮਨਾਉਣਾ ਪੈਣਾ।
ਹੂੰ।
ਵੀ ਦੋਹੇ ਕੰਮਾਂ ਦੀ ਸਾਨੂੰ ਔਖੀ ਤੀ ਉੱਧਰ ਨਿਆਣੇ ਦੀ ਔਖੀ ਆ ਵੀ ਨਿਆਣੇ ਨਹੀਂ ਆ ਹੋਣੇ ਇੱਥੇ ਵੀ ਸਕੂਲ ਜਾਂਦੇ ਨਿਆਣੇ ਛੁੱਟੀ ਨਹੀਂ ਹੈਗੀ ਇੱਧਰ ਜਸਮੀਨ ਦਾ ਤਾਂ ਸਾਨੂੰ ਫਿਰ।
ਹੂੰ। ਹੂੰ। ਜਾਸਮੀਨ ਦਾ ਤਾਂ ਸਹੀ ਗੱਲ ਆ।
ਹਾਂ ਫੇਰ ਇਹਨੇ ਨਹੀਂ ਤਾਂ ਸਾਡੇ ਵਿੱਚੋਂ ਹੋਣਾ ਫਿਰ ਇਹ ਵੀ ਚੱਲ ਅਸੀਂ ਕਿਹਾ ਚਲੇ ਜਾਏ ਨੇ ਇਹਨੂੰ ਬੁਖਾਰ ਚੜਦਾ ਹੁਣ ਇਹ।
ਹੂੰ।
ਤਾਂ ਨਹੀਂ ਫਿਰ ਜਾ ਹੋਣਾ ਜਸ ਲਾਪਰੀ ਤੇ।
ਠੀਕ ਆ ਠੀਕ ਆ। ਤੇ ਚਲੋ ਫਿਰ ਹੁਣ ਆਪਾਂ ਤੁਰਦੇ ਆ ਮਾਲਾ ਨੂੰ, ਮਿਲਦੇ ਆ ਜੀ ਫਿਰ ਤੁਹਾਨੂੰ ਮਾਲਾ ਜਾ ਕੇ ਭਾਈ।
ਲਓ ਜੀ ਪਹੁੰਚ ਗਏ ਮਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਹਰਗੁਣ ਜੀ ਹੋ ਗਈ ਤਿਆਰ। ਇਹ ਅੱਜ ਆਪਣੀ ਚੱਲੀ ਆ ਭੂਈ ਕੋਲ।
ਪੂਰੀ ਕੋਲ ਚੱਲਿਆ ਲੱਡੂ ਅੱਜ ਟੌਰ ਆ ਪੂਰੀ ਵੈਸੇ ਲੱਡੂ ਦੀ ਹੈ।
ਹਾਂ ਦੇ ਕਿੰਨੇ ਸੋਹਣੇ ਕੱਪੜੇ ਪਾਏ
ਅੱਜ ਹੈਗਾ ਜੀ ਰਮਨ ਦਾ ਹੈਪੀ ਬਰਥਡੇ ਹੈਪੀ ਬਰਥਡੇ ਤੇ ਆ ਚੱਲੀ ਹੁਣ ਆਪਣੀ ਦਾਦੀ ਦੇ ਨਾਲ।
ਹੂੰ ਲਿਆਓ ਜੀ ਮੇਰੇ ਪੁੱਤ ਲਿਆਓ ਜੀ ਮੇਰੇ ਪੁੱਤ ਨੂੰ ਆਏ ਹਾਏ ਆਏ ਹਾਏ ਆਏ ਹਾਏ ਮੇਰੇ ਲੱਡੂ। ਇਹ ਮੇਰਾ ਚੂਣਾ ਇਹ ਮੇਰਾ ਨਾ
ਮੰਮੀ ਐਨਕ ਨਾ ਵੱਜੇ ਵਿਚਾਰੀ ਦੇ।
ਐਨਾ ਦੇਖ ਥੱਲੇ ਹੈ
ਉਹ ਦਾਦੀ ਨੇ ਨਿਆਣੇ ਨਹੀਂ ਪਾਲੇ ਹੈ
ਇਹ ਦੇਖ ਅਜੇ ਭੈਣ ਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੋ ਪਾਲੇ ਆ ਪਹਿਲਾਂ
ਹੁਣ ਤੱਕ ਤੁਹਾਨੂੰ ਤਾਂ ਪਾਲੀ ਨਹੀਂ ਐਨਕਾਂ ਮਾਰ ਮਾਰ ਕੇ ਪਾਲਤਾ ਤੁਹਾਨੂੰ ਤਾਂ
ਉਹ
ਇਹ ਭੈਣ ਜੀ
ਹਾਂ
ਉਹ ਜਦ ਜਦ ਸਾਨੂੰ ਪਾਲਿਆ ਹੀ ਜਿਆਦਾ ਐਨਕਾਂ ਨਹੀਂ ਦੀਆਂ ਲੱਗੀਆਂ।
ਨਾ ਅੱਛਾ ਮਨਕੀਰਤ ਵੀ ਪਾ ਲਿਆ
ਇੰਨੇ ਵੀ ਨਹੀਂ ਹੈਗੀ ਮੈਂ ਹੈਂ।
ਹਾਂਜੀ।
ਹਰ ਨੂਰ ਵੀ ਪਾਈ ਆ ਐਨਕਾਂ ਨਾਲ ਹੀ ਪਾਲੀ
ਦੋਹੇ ਪਾਲੇ ਆ
ਨਹੀਂ ਇੱਕ ਗੱਲ ਆ ਜੀ ਮੰਮੀ ਸਾਡੀ ਨੇ ਛਿਲੇ ਬਹੁਤ।
ਹਾਂ ਪੁੱਤ
ਹੁਣ ਤੁਸੀਂ ਲਾ ਲਓ ਹਿਸਾਬ ਦੋ ਨਿਆਣੇ ਮੀਦੀ ਦੀ ਕੋਲ ਜੀ।
ਹੂੰ
ਹੈਂ ਫੇਰ ਨਿੱਕਾ ਦੀ ਦੇ ਨਿਆਣੇ ਰੱਜੀ ਦੀ ਦੇ ਨਿਆਣੇ ਹੁਣ ਬਾਈ ਦੇ ਦੋ, ਦੋ ਨਿਆਣੇ ਹਰ ਨੂਰ ਆ ਰਹਾ ਮਨਕੀਰਤ ਛਿਲੇ ਬਹੁਤ ਕਰਾਏ ਮੰਮੀ ਨੇ।
ਹੂੰ ਹਾਂ
ਜੱਸੀ ਦੀ ਕੁੜੀ ਜੱਸੀ ਜੱਸੀ ਦੀ ਕੁੜੀ ਬੜੀ।
ਫਿਰ ਮੈਂ ਹਜੇ ਤੂੰ ਹਜੇ ਐਨਕਾਂ ਨਹੀਂ ਕਹਿੰਦਾ ਹਜੇ ਵੀ ਐਨਕਾਂ ਨਾ ਮਾਰ ਦੇ ਹੂੰ
ਹਾਂ ਜੱਸੀ ਦੀਦੀ
ਨਹੀਂ ਨਹੀਂ ਫਿਰ ਕਹਿੰਦਾ ਐਨਕਾਂ ਵੱਜੂਗੀ
ਹੋਰ ਹਾਂ ਕਹਿੰਦਾ ਐਨਕਾਂ ਵੱਜੂ ਜ਼ਿਆਦਾ
ਉਹ ਨਹੀਂ ਉਹ ਕਈ
ਉਹ ਉਦੋਂ ਇੱਕ ਦਿਨ ਪਹਿਲਾਂ ਉਰੀ ਭੁੱਲ ਗਏ ਤੇ ਐਨਕਾਂ ਐ ਤੱਕ ਤਰਵਾਤੀ ਤੇ ਇੱਕ ਨੇ ਕੁੜੀ ਦੇ ਚੱਕਰ 'ਚ ਹੱਥ ਉਰੀ ਪਈਆਂ ਰਹੀਆਂ। ਤੇ
ਹਾਂ ਜੀ ਹਾਂ।
ਹੋਰ
ਵਿਚਾਰੇ ਰਾਤ ਨੂੰ ਤੁਰਦੇ ਤੇ ਐ
ਭੈਣ ਜੀ
ਮੈਨੂੰ ਔਖੀ ਹੋ ਗਈ
ਕਹਿੰਦਾ
ਹੁਣ ਤਾਂ ਤਾਰਿਆ ਹੀ
ਬਹੁਤ
ਬਣ ਬਣ ਕੇ ਮੈਨੂੰ ਪਤਾ
ਨਾ
ਮੈਂ ਤਾਂ ਬਹੁਤ ਔਖੀ
ਲੱਗਿਆ
ਤਾਰਿਆ ਹੀ ਨਾ।
ਹੋ ਗਈ
ਇਧਰ ਮੰਮੀ ਨੂੰ ਮਿਲੋ ਜੀ।
ਤਾਂ ਹੀ ਤਾਂ ਮੈਂ ਅੱਜ ਤਾਰਦੀ ਨਹੀਂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਈ ਨਾ ਤੁਸੀਂ ਐਨਕਾਂ ਭੁੱਲ ਤਾਂ ਗਏ।
ਹਾਂਜੀ।
ਜੈਸਮੀਨ ਬਸ ਮੰਮੀ ਦੀ ਐਨਕਾਂ ਦੱਸ ਕੋਈ ਜਾਂਦਾ ਨਹੀਂ ਉਹ ਤੁਰੇ ਰਹਿੰਦੇ ਆ।
ਇਹਨੂੰ ਫਿਕਰ ਤਾਂ ਮੰਮੀ ਦਾ ਵੀ ਮੰਮੀ ਨੂੰ ਐਨਕਾਂ ਬਗੈਰ ਹੋਊ ਤਾਂ
ਹਾਂ ਨਹੀਂ ਸਹੀ ਗੱਲ ਹੈ ਭੈਣ ਜੀ।
ਹਾਂਜੀ ਹਾਂ।
ਬਸ ਇੱਕੋ ਗੱਲ ਕੋਈ ਜਾਂਦਾ ਹੀ ਨਹੀਂ ਹੈਗਾ ਦੱਸ ਹੈ।
ਦਾਦੀ ਨੂੰ ਦੇਖ ਲੈ
ਆਏ ਆ ਨਿਆਣਾ ਦਾ ਦੇਖ ਲੈ ਪਿਆਰ
ਹਾਂ ਇਹ ਤਾਂ ਬਹੁਤ
ਹੂੰ।
ਮੰਮੀਆਂ ਗੱਲ
ਅੜਦਾ ਦੀਦੀ। ਅਹ ਜੇ ਅਲਮਾਰੀ ਖੋਲਣੀ ਇਹਨੇ ਪਤਾ ਕਿਆ ਕਹਿਣਾ ਐਨਕਾਂ ਚੱਕ ਕੇ ਭਾਈ ਹੋਰ ਪਾਸੇ ਰੱਖ ਦੋ ਗੇਰ ਨਾ ਦਿਓ।
ਭੈਣ
ਅੱਛਾ।
ਹਾਂ ਠੀਕ ਹੈ ਇਹ ਮੇਰਾ ਲੱਡੂ
ਐ ਟੈਨਸ਼ਨ ਹੁੰਦੀ ਹੈ।
ਮਿਲੋ ਜੀ ਇੱਧਰ ਜੈਸਮੀਨ ਨੂੰ।
ਇਹ ਮੇਰਾ ਸੋਨਾ ਕਰਦਾ ਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਆ ਬੋਲਣਾ ਨਾਨੀਆਂ ਦਾਦੀਆਂ ਲੱਗੀਆਂ ਹੋਈਆਂ ਮੈਂ ਦੇਖ ਰਹੀ ਹਾਂ ਦੂਰ ਬੈਠੀ।
ਹਾਂ।
ਫਿਲਮ ਲੱਗੀ ਹੋਈ ਹੈ ਮੈਂ ਇੰਜੋਏ ਕਰ ਰਹੀ ਹਾਂ।
ਹਾਂ ਬਸ
ਵੀ ਸਾਡੀ ਹਰ ਹਰਗੁਣ ਕਿੰਨੀ ਕਰਮ ਵਾਲੀ ਹੈ ਦਾਦੀ ਦਾ ਪਿਆਰ ਵੀ ਨਾਨੀਆਂ ਦਾ ਪਿਆਰ ਵੀ।
ਹੂੰ।
ਪੜ ਨਾਨੀ ਦੀ ਅਹ, ਮਾਮੀ ਕਿਆ ਲੱਗਦੀ ਪੜ ਨਾਨੀ?
ਪੜਨਾਨੀ ਆ ਜਾਂਦੀ ਆ ਹਾਂ।
ਹੂੰ।
ਹਾਂ
ਪਾਪਾ ਦੀ ਮਾਮੀ ਪੜਨਾਨੀ।
ਹਾਂ।
ਮੇਰੀ ਨਾਨੀ।
ਹਾਂ।
ਅੱਗੇ ਉਹਦਾ ਪਿਆਰ ਵੀ ਮਿਲ ਰਿਹਾ ਹੈ ਮੇਰੀ ਨਾਨੀ ਦਾ।
ਪਰਨਾਨੀ
ਬਿਲਕੁਲ ਹਾਂ।
ਹਾਂ ਪੜ ਪੈ ਜਾਂਦਾ
ਇਹ ਤਾਂ
ਪੜ ਨਾਨੀ ਦਾ ਪਿਆਰ ਪੜ ਨਾਨੀ ਦਾ ਪਿਆਰ।
ਉਹੀ ਪੜ ਪੈ ਜਾਂਦਾ। ਨਾਨੀ ਪੜਨਾਨੀ।
ਪੜਨਾਨੀ ਹਾਂਜੀ ਹਾਂ। ਉਹ ਲੱਡੂ।
ਦੇਖ ਕਿਕਣਾ ਕਿਕਣਾ ਨਿਗਾਹ ਟਕਾਈ ਵੀ ਇਹਨੇ ਲੈ
ਕਾ ਦੇਖਦਾ ਮੇਰਾ ਹਰ ਗੁਣ
ਇੱਕ ਗੱਲ ਹੈ ਇਹ
ਹਾਂ
ਹਰ ਗੁਣ।
ਇਹ ਨਾ ਜਦ ਆਪਣੀ ਦਾਦੀ ਦੀ ਗੋਦੀ 'ਚ ਜਾਂਦੀ ਆ ਕਈ ਵਾਰ ਤਾਂ ਸੁੱਤੀ ਅੱਜ ਜਾਗਦੀ ਆ।
ਹਾਂ
ਹਨਾ? ਉਦੋਂ ਦਾਦੇ ਨਾਲ ਬਹੁਤ ਗੱਲਾਂ ਮਾਰੀਆਂ।
ਹਾਂ ਇਹ ਮੇਰਾ ਪੁੱਤ ਦਾਦੂ ਨੂੰ ਗੱਲਾਂ ਮਾਰਦਾ ਤਾਂ ਦਾਦੀ ਗਰ ਮਾਲਾ ਦਾਦੀ ਨੂੰ ਕੌਣ ਕਰਦੀ ਆ ਦੇਖ ਲੈ ਹੁਣ ਗੱਲਾਂ ਮਾਰਦੀ ਆ
ਹਾਂ ਦੇਖ ਲਓ। ਮੈਨੂੰ ਲੱਗਦਾ ਇਹ ਦਾਦੂ ਨੂੰ ਪਿਆਰ ਕਰਦੀ ਆ।
ਕਿਉਂਕਿ ਪਤਾ ਕਾਤੇ
ਮੈਂ ਕਿਹਾ ਲੜਾਈ ਕਰਾ ਲਵਾਂ।
ਮੇਰਾ ਪੁੱਤ ਗੱਲਾਂ ਮਾਰਦੀ ਆ
ਪਤਾ ਕਾਤੇ ਮੇਰੀ ਪਾਪਾ ਜੀ ਨਾਲ ਜ਼ਿਆਦਾ ਬਣਦੀ ਤਾਂ ਕਰਕੇ।
ਇਹ ਆ ਤੇ ਦੇਖਦੀ ਆ।
ਹਾਂ।
ਹਾਂ ਗੁਣ ਹਾਂ ਪੁੱਤ ਹਾਂ ਕੋ ਕਰਦਾ ਈ ਤੂੰ ਕਾ ਕਰਦਾ ਮੇਰਾ ਪੁੱਤ ਕਾ ਕਰਦਾ ਈ ਕਾ ਆਏ ਹਾਏ ਹਾਏ
ਦੇਖ ਤਾਂ ਸਹੀ ਐਨ।
ਹੱਥ ਕੱਢ ਕਹਿੰਦੀ ਹੈਲੋ ਦਾਦੀ।
ਆਏ ਹਾਏ ਆਏ ਸੋਨਾ ਮੇਰਾ ਪੁੱਤ ਸੋਨਾ ਕਿੰਨੇ ਸੋਹਣੇ ਕੱਪੜੇ ਪਾਏ ਮੇਰੇ ਪੁੱਤ ਦੇ ਹੈ?
ਹਾਂ ਟੌਰ।
ਕਿੰਨੇ ਸੋਹਣੇ
ਇਹ ਫਰਾਕ ਲੈ ਕੇ ਆਏ ਤੇ ਜੀ ਅਸੀਂ ਫਿਰ ਇਹ।
ਟੌਰ ਅੱਜ ਲੱਡੂ ਦੀ।
ਹਾਂ ਸੋਹਣੀ ਲੱਗਦੀ ਹੈ
ਇਹ ਤਾਂ ਕਹਿੰਦੇ ਇਹਦੇ ਆਉਣੀ ਆਉਣੀ ਫਰਾਕ।
ਉਹ ਹੁਣ ਜਾਂ ਉੱਥੇ ਤਾਂ ਲੱਗਦਾ ਤਾਂ ਦੁਕਾਨ ਚ ਹੁੰਦੇ ਆ।
ਐ ਆਈ ਪਈ ਹੈ ਲਾ
ਹਾਂਜੀ।
ਕੱਪੜੇ ਦੇਖਣ ਨੂੰ ਆ ਲੱਗੀ ਜਾਂਦਾ ਵੀ ਜਵਾਕ ਸਾਡਾ ਇੰਨਾ ਕੁ ਕੱਪੜੇ ਐਡੇ ਐਡੇ ਆ। ਵੀ ਉਹ ਵਿੱਚੇ ਉਲਝ ਜਾਣਾ ਕੱਪੜਿਆਂ ਦੇ ਹੁਣ ਮੈਂ ਮੈਂ ਤਾਂ ਇੱਕ ਨਹੀਂ ਕਹਿਣਾ ਤਾਂ
ਫਰਾਕ ਅਸੀਂ ਦੇਖ ਕੇ ਲੱਤੇ ਤੇ।
ਸਹੀ ਗੱਲ ਆ।
ਹੁਣ ਹੁਣ ਸੋਹਣੀ ਲੱਗਦੀ ਤੇ ਪਾਈ ਹੋਈ।
ਸੋਹਣਾ ਹੈ ਮੇਰੀ ਸੋਹਣੀ ਹੈ ਹਰਗੁਣ ਆ ਹਰਗੁਣ
ਹੂੰ ਨਹੀਂ ਵਧੀਆ ਲੱਗਦੀ ਹੈ ਜੀ ਐਨ।
ਪਰ ਜਿਹੜੀ ਇਹ ਬੂਟਾਂ ਨਾਲ ਟੋਪੀ ਤੀ ਉਹ ਬੜੀ ਖੁੱਲੀ ਆ ਇਹਦੇ ਤੇ ਸਿਰ 'ਚ ਛੋਟਾ ਜਿਹਾ ਸੀਗਾ।
ਨਾ ਇਹ ਵੀ ਮਿਲਦੀਆਂ ਨੇ
ਹਾਂ।
ਹਾਂਜੀ ਹਾਂਜੀ।
ਹਾਂ ਇਹ ਵੀ ਰੰਗ ਮਿਲੇ ਗਿਆ ਜੀ ਬੂਟਾਂ ਨਾਲ।
ਜੈਸਮੀਨ ਹਾਂ ਬਈ
ਇਹ ਇਹਦੇ ਘਰ ਵੀ ਮਿਲ ਗਿਆ ਤੇ
ਹੂੰ।
ਸਾਰੇ ਚੁੱਪ ਕਰ ਜਾਓ ਜੈਸਮੀਨ ਤੂੰ ਹਾਕ ਮਾਰ।
ਹਰਗੁਣ ਆਏ। ਇੱਕ ਮਿੰਟ ਰੁਕੋ।
ਖੜ ਜਾ ਪਹਿਲਾਂ ਬਾਗਵਾਸੀ ਲੈ ਲੈ।
ਤੂੰ ਤਾਂ ਕਹਿੰਦੀ ਮੈਂ ਸੌ ਲਵਾਂ।
ਅ, ਨੀਂਦ ਆਉਂਦੀ ਇਹਨੂੰ ਸੱਚੀ ਇੱਕ ਮਿੰਟ।
ਲੈ ਮਾਰ ਹੁਣ ਮਾਰ।
ਹਰਗੁਣ। ਨੀਂਦ ਚੜੀ ਹੋਈ ਇਹਨੂੰ।
ਅ- ਅਸਲ ਚ ਨਾ ਨੀਂਦ ਨੀਂਦ ਨਹੀਂ ਇਹਨੂੰ ਹੁਣ ਸੰਦੀਪ ਨਲ੍ਹਾ ਕੇ ਹਟੀ ਹੈ ਅੱਧਾ ਘੰਟਾ ਪਹਿਲਾਂ। ਹੁਣ ਜੇ ਭੁੱਕੀ ਚ ਇੱਕ ਵਾਰ ਸੌਂ ਗਈ ਫਿਰ ਤਾਂ ਚਾਹੇ ਬਾਜੇ ਵਜਾਈ ਜਾਓ ਇਹਦੇ ਕੋਲ।
ਹੂੰ।
ਫਿਰ ਨਹੀਂ ਇਹਨੇ ਹਿੱਲਣਾ।
ਹਾਂ।
ਫਿਰ ਤਾਂ
ਹਾਂ।
ਆ ਇਹਦੀ ਕੰਬਲੀ ਆ।
ਕਰੀ ਹਾਂ। ਆਹ ਤਾਂ ਤੈਂ ਕਿਆ ਕਰਨੀ ਹੈ ਬਈ ਇਹ?
ਨਾ ਕਾਕੇ ਤੇਰੀ ਲੋਰ ਸਾਰੀ ਗਿੱਲੀ ਪਈ ਆ।
ਹਰਗੁਣ ਕਾ ਕਹਿੰਦੀ ਜੀ?
ਓਏ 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 ਨੋਨਾ ਵੀ ਆ ਗਿਆ ਨੋਨਾ ਵੀ ਆ ਗਿਆ ਮੇਰੇ ਪੁੱਤ ਨੂੰ ਨੋਨਾ। ਛੇਤੀ ਹੋ
ਮੈਂ ਨਾ ਇੱਕ ਵਾਰ ਤੋਂ ਆਹ ਇੱਕ ਦੋ ਵਾਰ ਦੇਖੀ ਜੇ ਕਿਤੇ ਜੈਸਮੀਨ ਆਖ ਮਾਰਦੀ ਆ ਵੀ ਮੇਰੀ ਗੋਦੀ 'ਚ ਆ ਅੰਦਰ
ਹਾਂ ਕੰਬਲ ਚ
ਹਾਂਜੀ।
ਬੈੱਡ ਪਰ ਆਏ ਗਰਦਨ ਘੁਮਾਊਗੀ ਵੀ ਕਿੱਧਰ ਆ ਗਈ।
ਲੱਗ ਗਈ ਗਰਦਨ ਘੁਮਾਉਣ। ਜੈਦੀ ਸੰਦੀਪ ਮਾਲਸ਼ ਕਰਦੀ ਸਵੇਰ ਟਾਈਮ ਸਰ੍ਹਾਣੇ ਪਰ ਪੁੱਠੀ ਪਾ ਕੇ
ਪੂਰੀ ਘੁਮਾਉਂਦੀ ਆ। ਹਾਂ।
ਹਾਂਜੀ।
ਇਹ ਗਰਦਨ ਕਦੇ ਐ ਕਦੇ ਐ ਐ ਘੁਮਾਉਂਦੀ ਆ ਪੁੱਠੀ ਸਿੱਧੀ
ਜਦ ਵੀ ਘੁਮਾਉਂਦੀ ਆ।
ਬਸ ਪੁੱਤ ਪੈਰ ਚ
ਆਪਣੀ
ਹਾਂ।
ਹਾਂ।
ਗਰਦਨ ਨੂੰ ਘੁਮਾਈ ਜਾਂਦੀ ਪਈ ਪਈ।
ਚਲੋ ਅੱਜ ਆਪਾਂ ਬੂਈ ਕੋਲ ਘੁੰਮ ਕੇ ਆਏ
ਮਾਲ ਮਾਲਸ਼ ਦਾ ਵੀ ਫ਼ਰਕ ਬਹੁਤ ਆ ਚਾਚਾ ਜੀ।
ਹਾਂ ਹਾਂ।
ਜਿਹੜੀ ਮਾਲਸ਼ ਹੁੰਦੀ ਆ ਨਾ ਉਹਦਾ ਬਹੁਤ ਫ਼ਰਕ ਆ।
ਬੂਈ ਕੋਲ ਬੂਈ
ਉਹ ਬਹੁਤ ਜ਼ਰੂਰੀ ਹੈ।
ਇਹਦਾ ਡੇਲੀ ਨਹਾਉਣ ਤੋਂ ਪਹਿਲਾਂ ਡੇਲੀ ਸੰਦੀਪ ਨੇ ਦੀ ਦੇਸੀ ਉਹਦੇ ਨਾਲ ਅਹ, ਆਪਣਾ ਨਾਰੀਅਲ ਦੇ ਤੇਲ
ਹੂੰ। ਹੂੰ।
ਸ਼ੁਭ।
ਨਾਲ ਮਾਲਸ਼ ਕਰਨੀ ਓ ਕਰਨੀ ਇਹਦੀ।
ਹੂੰ।
ਨਾਲੇ ਨਾ ਬੱਚੇ ਦੇ ਗੈਸ ਨਹੀਂ ਬਣਦੀ ਫਿਰ।
ਫੇਰ ਇਹਨੂੰ
ਹੂੰ ਨਹੀਂ ਨਹੀਂ ਸਹੀ ਗੱਲ ਆ।
ਬਸ
ਹੁਣ ਤੁਹਾਨੂੰ ਦੇਖਣਾ ਵੀ ਤੁਸੀਂ ਮਾਲਸ਼ ਕਰਦੇ ਕਿ ਨਹੀਂ।
ਨਾ ਭੈਣ ਜੀ ਨੇ ਆਪੇ ਕਰ ਦਿਆ ਕਰਨੀ ਬਥੇਰੀ।
ਨਹੀਂ ਨਹੀਂ ਕਰੇ ਕਰੂੰਗੇ ਮਾਲਸ਼ ਹੱਦ ਹੋ ਗਈ ਤੇ।
ਹੋਰ ਹਾਂ
ਮਨਕੀਰਤ ਦੀ ਵੀ ਬਹੁਤ ਕਰੀ ਇਹਨਾਂ ਨੇ।
ਹੂੰ।
ਇਹ ਤਾਂ ਬੇਫਿਕਰ ਆ ਭੈਣ ਜੀ ਨੇ ਵਿਚਾਰੀ ਨੇ ਆਪੇ ਸਾਂਭ ਲੈਣੀ।
ਮਨਕੀਰਤ।
ਇੱਕ ਇਧਰਲੀ ਲੱਤ ਨੂੰ ਬੰਨ੍ਹ ਲੈਣਾ ਇੱਕ ਉਧਰਲੀ ਲੱਤ ਨੂੰ ਬੰਨ੍ਹ ਲੈਣਾ ਨੂਰ ਨੇ ਸਕੂਲ ਜਾਣ ਲੱਗ ਜਾਣਾ ਜਦ ਤੱਕ।
ਨਾ ਲੱਤ ਨੂੰ ਕਾਹਨੂੰ ਬੰਨ੍ਹਣਾ ਗੋਦੀ ਚੱਕੂ
ਨਾ ਬੰਨਣੇ ਹੀ ਪੈਣੇ ਆ ਇਹ ਭੱਜਦੇ ਬਹੁਤ ਆ ਜਿਹੜੇ ਨੂਰ ਵਾਲੇ ਆ।
ਉਹ ਸਾਡਾ ਦੂਆ ਹੀ ਮਾਲ ਜੀ ਉਹ।
ਹਾਂ ਕਹਿੰਦਾ ਕਿਉਂ ਕਹਿੰਦਾ ਤੂੰ
ਹੋਰ ਔਜਲਿਆਂ ਦੇ ਪਤਾ ਨਹੀਂ ਕਿਹੜਾ ਖੂਨ ਖੌਲਦਾ ਬਹੁਤ ਛੇਤੀ ਛਾਲਾਂ ਮਾਰਦੇ ਆ। ਹੋਰ ਸੱਚੀ ਗੱਲ ਆ ਉਹ ਤਾਂ ਗੋਦੀ ਕੋਈ ਆਮ ਬੰਦਾ ਤਾਂ ਨਹੀਂ ਚੱਕ ਸਕਦਾ।
ਨਾ ਚੱਕ ਨਹੀਂ ਸਕਦਾ
ਉਹਨੂੰ ਨਹੀਂ ਚੱਕ ਸਕਦਾ ਕੋਈ ਸੌਖਾ ਜਿਹਾ।
ਉਹ ਤਾਂ ਐ
ਉਹ ਤਾਂ
ਉਹ ਤਾਂ ਹੱਥ ਘੁੱਟ ਕੇ ਹੀ ਪਾਉਣਾ ਪੈਂਦਾ ਉਹਦੇ ਕੱਛਾਂ ਨੂੰ।
ਉੱਭੜਦਾ ਇੱਕ ਵਾਰ। ਕੋਈ
ਅਹ
ਹੂੰ।
ਵੀ ਗਿਰ ਨਾ ਜਾਵੇ
ਨਾਰਮਲ ਮਾੜਾ ਸੁੱਕਿਆ ਬੰਦਾ ਤਾਂ ਨਹੀਂ ਚੱਕ ਸਕਦਾ ਜਿਹੜਾ ਸੁੱਕਿਆ ਜਿਹਾ
ਕਾਹਦੇ ਪੁੱਤ ਕਾਹਦੇ
ਲੱਡੂ। ਲੈ ਭਾਈ ਰੋਣਾ ਹੋ ਗਿਆ ਚਾਲੂ।
ਓਏ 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 ਗੁੱਛਾ ਵੀ ਆ ਗਿਆ ਨੋਨਾ ਵੀ ਆ ਗਿਆ।
ਹਾਂ।
ਬੂਈ ਕੋਲ ਨਹੀਂ ਜਾਣਾ ਅੱਜ ਹੈ?
ਆਏ ਤਾਂ ਅਸਰ ਅਸਰ ਦਾ ਅਸਰ ਜਿਹਾ ਦਿਖਾਓ ਵੀ ਥੋੜਾ ਜਿਹਾ ਮੈਂ ਥੋੜੋ ਆਇਆ
ਬੂਈ ਕੋਲ ਜਾਣਾ ਅੱਜ?
ਹਾਂ ਜੀ ਹਾਂ।
ਫਿਰ ਹੁਣ ਦੇਖ ਪਤਾ ਕਿਆ ਹੈ ਹੁਣ ਇਹ ਸਾਡੇ ਕੋਲ ਰਹਿੰਦੀ ਹੈ ਤਾਂ ਸਾਡੀ ਗੋਦੀ ਦਾ ਨਿੱਘ ਇਹਨੂੰ
ਨਹੀਂ ਐ ਉਹ
ਹੂੰ।
ਜਦ ਸਾਡੇ ਕੋਲ 10 ਕੁ ਦਿਨ ਰਹਿਣਾ ਨੇ ਫਿਰ ਸਾਡੀ ਗੋਦੀ 'ਚ ਆ ਕੇ ਇਹਨੇ ਟੀ ਟੀ ਜੀ ਕਰੀ ਕਰਨਾ ਵੀ ਮੈਂ ਕਿਹਦੀ ਗੋਦੀ 'ਚ ਆ ਗਿਆ
ਹਾਂ
ਸਹੀ
ਫਿਰ
ਹਾਂ ਪੈ ਜਾਂਦਾ
ਗੱਲ।
ਤੁਹਾਡੀ ਗੋਦੀ
ਫ਼ਰਕ ਨਿਆਣੇ
ਨਿਆਣੇ ਨੂੰ ਉਹੀ ਸਮੈਲ ਆ ਜਾਂਦੀ ਨਾ ਜੀ ਨਿਆ
ਦਾ ਨਿੱਘ ਆ ਜਾਣਾ ਤੇ ਹਾਂ
ਸੁਣੋ ਤੁਸੀਂ ਤਾਂ ਕਹਿਤਾ ਖਬਰ ਆਪਣੀ ਸ਼ਿਕਾਇਤੀ ਲਾਉਂਦੀ ਹੋਵੇ ਦਾਦੀ ਕੋਲ।
ਹਾਂ।
ਨੂਨਿਆ ਨਾ ਹੀ ਲਾਂਦਾ ਗਾ ਸ਼ਕਤ ਤਾਂ।
ਜਿਹੜੀ ਰੋਂਦੀ ਨਾ ਢਿੱਲਾ ਜਿਹਾ ਮੂੰਹ ਕਰਕੇ।
ਮੇਰੀ ਨਾਨੀ ਆ ਵੀ ਚਾਊ ਆ ਭਾਈ ਬਹੁਤ ਕਰਦੀ ਹੈ ਮੇਰਾ ਕਹਿੰਦੇ ਬਹੁਤ ਕਰਦੀ ਆ ਭਾਈ ਹੈਨਾ?
ਫਿਰ ਇਹ ਕਿਆ ਕਰੂ ਮੈਂ ਨਾਨਕੇ ਘਰ ਜਾਣਾ ਏ ਲੱਡੂ ਖਾਣ ਜਾਣਾ ਏ।
ਪਤਾ ਕਿਆ ਪਹਿਲਾਂ ਨਾਨਕਿਆਂ ਨੂੰ ਡਰ ਹੋਇਆ ਕਰਦਾ ਤਾ ਵੀ ਭਾਈ ਜੇ ਦੋ ਦਿਨ ਕੁੜੀ ਆਈ ਆ ਵੀ
ਹਾਂ।
ਹਾਂਜੀ।
ਕਿਤੇ ਨਿਆਣੇ ਦੇ ਸੱਟ ਫੇਟ ਨਾ ਵੱਜ ਜਾਵੇ।
ਇਹ ਹੁਣ ਵੀ ਐ ਇਹ ਹੁਣ ਵੀ ਐ।
ਹਾਂ ਸਹੀ ਗੱਲ ਆ।
ਹੈ ਫ਼ਰਕ ਪੈ ਜਾਂਦਾ ਉਹ।
ਇਹ ਜਦ ਦੀ ਗੱਲ ਨਹੀਂ ਹੁਣ ਵੀ ਐ।
ਹਾਂ
ਹਾਂ।
ਵੀ ਹੈ।
ਹੁਣ ਵੀ ਐ ਹੁੰਦਾ ਵੀ ਭੈਣੇ ਤੂੰ ਬਿਮਾਰ ਨਾ ਹੋ ਜੀ ਸਹੁਰੇ ਨੂੰ ਜਾਣਾ।
ਹਾਂ ਵੀ ਮੈਂ ਕਈ ਵਾਰ ਐ ਸੋਚਦੀ
ਹਾਂ।
ਡਰ ਲੱਗੀ ਜਾਂਦਾ ਵੀ ਐ ਕਹੂੰਗੇ ਵੀ ਲੈ ਨਾਨਕੇ ਦੇਤੀ ਬਿਮਾਰ ਹੋ ਗਏ ਆ।
ਵੀ ਧੀ ਪਤੂਰੀ ਪਲ ਕੇ ਗਏ ਵੇ ਹੁੰਨੇ ਆ ਵੀ ਫਿਰ ਵੀ ਮਨ 'ਚ ਡਰ ਹੁੰਦਾ।
ਵਿੱਕੀ ਵਿੱਕੀ ਸਿੰਘ ਨੇ ਦੋ ਤਿੰਨ ਵਾਰ ਕਹਿ ਲਿਆ ਮੈਨੂੰ ਕਹਿੰਦੇ ਹੁਣ ਇਹਨਾਂ ਨੇ ਇਹਨੇ ਫੂਲ ਨੂੰ ਜਾਣਾ ਹੁਣ ਇਹਨੂੰ ਬਿਮਾਰ ਨਾ ਕਰ ਦਿਓ
ਬਿ- ਹੂੰ।
ਹੂੰ।
ਹਾਂ
ਹੂੰ।
ਟਾਈਮ ਤੇ।
ਹਾਂ ਸਹੀ ਗੱਲ ਆ ਸਹੀ ਗੱਲ ਆ ਹਾਂ
ਹਾਂ ਬਹੁਤ ਵਾਰ ਕਹਿ ਲਿਆ ਇਹਨਾਂ ਨੇ
ਸਹੀ ਤਾਂ ਹੈ।
ਇਹ ਆਟੋਮੈਟਿਕ ਗੱਲ ਹੈ ਸਾਰਿਆਂ ਦੀ ਉਹ ਗੱਲ ਆ।
ਨਹੀਂ ਹੈ ਫ਼ਰਕ ਪੈਂਦਾ ਏ ਐ ਤਾਂ ਹੈ ਫ਼ਰਕ।
ਹਾਂਜੀ ਹਾਂ। ਚਲੋ ਹਰਗੁਣ ਦੇ ਨਾਨਕੇ ਤਾਂ ਨੇੜੇ ਹੀ ਆ। ਪੰਜ ਪੰਜ ਮਿੰਟ ਚ ਨਾਨਕੇ ਪੰਜ ਮਿੰਟ ਚ ਦਾਦਕੇ।
ਹਾਂ।
ਕੋਈ ਗੱਲ ਨਹੀਂ ਸਾਨੂੰ ਤਾਂ ਜਦ ਵੀ ਹਾਕ ਮਾਰਿਆ ਕਰਨੀ ਸੀ ਤਾਂ ਦੌੜੇ ਦੌੜੇ ਆ ਜਾ ਕਰਨਾ।
ਹਾਂ ਤੇ ਜਾਣਾ ਹੈ
ਹੋਰ ਕਿਆ ਕਦੇ ਜਦ
ਨੀਂਦ
ਪੂਲ ਤੇ ਜਾਣਾ ਹੈ।
ਜਦ ਮਰਜੀ ਦਾਦ
ਦੇਖੀ ਅੱਖਾਂ ਕਿਵੇਂ ਝਮਕਦੀ ਆ।
ਇਹ ਜਾਊਗਾ ਫੂਲ ਨੂੰ
ਹੈਂ?
ਕੱਲ੍ਹ ਨੂੰ ਇਹਨੇ ਇੱਕ
ਅਜੇ ਹੈਗੇ
ਹਾਂ।
ਮੰਥ ਦੀ ਹੋ ਜਾਣਾ।
ਦੂਣੇ ਜਾਣੇ ਨੇ।
ਹਾਂਜੀ ਹਾਂ।
ਹਨਾ
ਕੱਲ ਨੂੰ ਭਾਈ ਸਾਡੇ ਲੱਡੂ ਦਾ ਹੈਗਾ ਅ,
ਪਹਿਲਾ ਮੰਥ
ਹੂੰ।
ਅ, ਪੂਰੇ ਇੱਕ ਮੰਥ ਦੀ।
ਦੂਜਾ ਸਟਾਰਟ
ਹਾਂ।
ਹੈਪੀ ਬਰਥਡੇ ਹੋ ਗਿਆ ਮੰਨ ਲਓ ਇਹਦਾ।
ਹੈਪੀ ਬਰਥਡੇ ਰੱਖ ਲਓ।
ਦੂਆ ਮੰਥ ਸਟਾਰਟ ਹੋ ਜਾਣਾ।
ਹੂੰ।
ਹਾਂ।
ਦੂਜਾ ਇੱਕ ਮਹੀਨੇ ਦੀ ਪੂਰੀ ਹੋ ਕੇ ਦੂਸਰਾ ਘੰਟਾ
ਦੂਏ ਮੰਥ ਵਾਲਾ।
ਪਹਿਲੇ ਮਹੀਨੇ ਦਾ ਇਹਦਾ ਪਹਿਲਾ ਜਨਮ ਦਿਨ।
ਹਾਂ
ਹਾਂ।
ਲੱਡੂ ਦਾ।
ਚੱਲ ਖੁਸ਼ ਰਹੇ ਆਪਣੀ ਜ਼ਿੰਦਗੀ 'ਚ ਬਸ
ਬਸ
ਹਾਂਜੀ ਹਾਂ ਬਿਲਕੁਲ।
ਹਾਂ ਬਸ ਆਪਣੇ ਮਾਂ-ਬਾਪ ਦੀ ਆਗਿਆਕਾਰੀ ਬਣੇ
ਸਹੀ ਗੱਲ ਆ।
ਘਰ ਚ ਰੌਣਕ।
ਬਸ ਆਹੀ ਕੁਛ ਚਾਹੁੰਦੇ ਆ।
ਹਾਂਜੀ ਹਾਂ ਹਾਂ।
ਧੀਆਂ ਦੀ ਕਿਸਮਤ ਵਾ- ਵਾਹਿਗੁਰੂ ਏਦਾਂ ਦੀ ਲਿਖ ਕੇ ਭੇਜੇ ਵੀ ਜਿ- ਜਿੱਥੇ ਵੀ ਜਨਮ ਲੈਂਦੀਆਂ ਜਿਹੜੀਆਂ ਵੀ ਹੈਗੀਆਂ ਵੀ ਆਪਣੇ ਮਾਂ-ਬਾਪ ਦੇ ਕਹਿਣ 'ਚ ਰਹਿਣ ਬਸ
ਹਾਂਜੀ।
ਕਹਿਣ ਚ
ਬਿਲਕੁਲ ਬਿਲਕੁਲ।
ਹਾਂ ਬਸ
ਰਹਿਣ ਬਸ ਪ੍ਰਮਾਤਮਾ ਨੇ ਦੀ ਜ਼ਿੰਦਗੀ ਚ ਖੁਸ਼ੀਆਂ ਹੀ ਰੱਖੇ ਬਸ।
ਹਾਂ ਖੁਸ਼ੀਆਂ ਰੱਖ।
ਬਸ ਖੁਸ਼ੀਆਂ ਰੱਖੋ
ਬਿਲਕੁਲ।
ਹਾਂ ਕੁੜੀਆਂ ਉਹ ਸਿਆਣੇ ਬੰਦੇ ਦੇ ਕਹਿਣ ਦਾ ਗੱਲ ਹੈ ਕੁੜੀਆਂ ਤੇ ਥੋੜੀ ਡਰ ਲੱਗਦਾ ਕੁੜੀਆਂ ਦੇ ਕਰਮਾਂ ਤੇ ਡਰ ਲੱਗਦਾ
ਸਹੀ ਗੱਲ ਹੈ। ਹਾਂ।
ਬਸ ਉਹਨਾਂ
ਹਾਂਜੀ ਹਾਂ।
ਮਾਂ-ਬਾਪ ਨੂੰ ਔਖਾ ਹੋ ਜਾਂਦਾ।
ਦੇ ਘਰ ਵਾਲੇ ਮਿਹਣੇ ਨਾ ਮਾਰਨ ਕਿਸੇ ਵੀ ਪ੍ਰਕਾਰ ਦੇ।
ਸਹੀ ਗੱਲ
ਨਹੀਂ ਹਾਂ ਉਹ ਤਾਂ ਚੱਲ ਉਹ ਇਹ ਤਾਂ ਦੋ ਭਾਂਡੇ ਖੜਕਦੇ ਹੁੰਦੇ
ਗਲਤੀ ਆ ਉਹ ਕਹਿਣ ਗਲਤੀ ਆ ਉਹ ਕਹਿਣ ਵੀ ਆਏ ਆਏ ਇਹ ਨਾ ਕਹਿਣ ਤੂੰ ਤਾਂ ਤੜੇ ਲਾਉਂਦੀ ਆ, ਤੂੰ ਬਹਾਨੇ ਲਾਉਂਦੀ ਤੂੰ ਆਏ
ਹੋਈ। ਹਮੇਸ਼ਾ ਨਾ ਜੇ ਜਿਹੜੀ ਲੜਾਈ ਹੁੰਦੀ ਆ ਉਹ ਇੱਕ ਹੱਥ ਨਾਲ ਹੁੰਦੀ ਦੋ ਹੱਥਾਂ ਨਾਲ ਹੁੰਦੀ ਆ।
ਹਾਂ ਇਹ ਤਾਂ ਹੈ।
ਹੂੰ।
ਪਰ ਬੰਦੇ ਨਾ ਤੀਵੀਆਂ 'ਚ ਕਸੂਰ ਕੱਢ ਦਿੰਦੇ ਆ।
ਇਹ ਗੱਲ ਹੈਗੀ ਆ।
ਪਹਿਲਾਂ ਗਲਤੀ ਤਾਂ ਆਪ ਕਰ ਦਿੰਦੇ ਆ ਬਾਅਦ ਚ ਕਹਿੰਦੇ ਹਾਂ ਤੀਵੀਂ ਤੇਰੀ ਗਲਤੀ ਸੀ ਸੌਰੀ ਨਹੀਂ ਕਹਿੰਦੇ।
ਸੌਰੀ ਇਹੋ ਜਿਹਾ ਇਹੋ ਜਿਹਾ ਨਾਲ
ਵੈਸੇ ਇੱਕ ਗੱਲ ਆ ਰਵਿੰਦਰ ਜੇ ਆਪਾਂ ਪੁੱਤ ਲੜਾਈ ਵਜੇ ਤੇ ਮਾੜਾ ਜਿਹਾ ਸੌਰੀ ਕਹਿ ਦਈਏ ਚਾਹੇ ਜਿੰਨੇ ਮਰਜ਼ੀ ਡੂੰਘੇ ਬੋਲ ਬੋਲੇ ਵੇ ਹੋਣ ਸਾਰੇ ਖਤਮ।
ਹਾਂਜੀ। ਹਾਂਜੀ ਹਾਂ।
ਲੈ ਈਗੋ ਹਰਟ ਨਹੀਂ ਹੋ ਜਾਣੀ ਬੰਦਿਆਂ ਦੀ ਜੇ ਸੌਰੀ ਬੋਲ ਦੋ।
ਹਾਂ।
ਹਾਂ ਰਵਿੰਦਰ ਸੌਰੀ ਬੋਲ ਦੂੰਗਾ ਵਾਹਿਗੁਰੂ।
ਲੈ ਦੱਸ।
ਰਵਿੰਦਰ ਬੋਲ ਦੇ ਗੱਲਾਂ ਹੀ ਕਾਹਦੀਆਂ
ਜੇ ਹੁਣ ਤਾਂ ਸਾਰੇ
ਮੈਨੂੰ ਤਾਂ ਐਂ ਲੱਗਦਾ ਵੀ ਰਵਿੰਦਰ ਲੜਦਾ ਹੀ ਨਹੀਂ ਹੋਣਾ।
ਮੈਂ ਗਲਤੀ ਕਰਦਾ ਹੀ ਨਹੀਂ ਜਦ ਮੈਂ ਹੈ?
ਮੈਨੂੰ
ਉਹ
ਲੈ ਰਵਿੰਦਰ ਨਾ ਲੜਦਾ ਮੈਂ।
ਲੱਗਦਾ ਵੀ ਰਵਿੰਦਰ ਲੜਦਾ ਹੀ ਨਹੀਂ ਹੋਣਾ।
ਹਾਂ।
ਆਹ ਹੈ
ਲੜਦਾ ਹੀ ਨਹੀਂ ਜੀ ਉਦਾਂ ਹੀ ਹੋਰ ਕਿਆ।
ਹਾਂ।
ਹੈ ਲੜਦੇ ਤੁਸੀਂ।
ਇਹ ਤਾਂ ਜੇ ਕਿਤੇ ਜੇ ਕੋਈ ਛੋਟੀ ਮੋਟੀ ਗੱਲ ਹੋ ਵੀ ਗਈ ਨਾ, ਜੇ ਇਹਨੇ ਸੌਰੀ ਮੰਗਾਣੀ ਹੈ, ਕਹੋ ਸੌਰੀ।
ਆਏ ਦੇਖੀ ਤਾਂ
ਮੈਂ ਕਹਿਣਾ ਸੌਰੀ ਕਾਹਤੇ ਕਹੀ ਆ? ਆ ਕਹਿ ਤਾਂ ਕਹਿ ਤਾਂ ਸੌਰੀ ਕਹਿ ਤਾ ਆਏ ਕਹਿ ਦਿੰਦੀ।
ਹਾਂ।
ਲੈ ਫਿਰ ਆਪਣਾ ਹੀ ਮਨ ਠੀਕ ਕਰਨਾ ਹੈ।
ਕਹਿੰਦੀ ਦੇਖਿਆ ਮੈਂ ਕਹਾ ਲਿਆ ਸੌਰੀ।
ਹਾਂ। ਉਹ ਫਿਰ ਫਿਰ ਹੁਣ ਤੂੰ ਆਪ ਸੋਚ ਵੀ ਉਹ ਸਮਝਦਾਰ ਆ।
ਦੇਖੀ ਇੱਧਰ ਦੇਖੀ।
ਆਪਣੇ ਮਨ ਨੂੰ ਹੌਸਲਾ ਦੇਣ ਵਾਸਤੇ ਹੀ ਕਹਿ
ਬਿਲਕੁਲ।
ਇੱਧਰ ਦੇਖੀ ਇੱਧਰ ਦੇਖੀ ਪਾਰੀ ਹੁੰਦੀ ਆ।
ਦਿੰਦੀ ਆ।
ਦੇਖੀ ਉਹ ਵੀ ਉੱਠ ਖੜੀ। ਆ ਗੁਣ ਹੈ ਦੀਦੀ ਓਏ
ਨੂਰੂ?
ਹਾਂ।
ਦੀਦੀ ਆ ਗਈ ਮੇਰੇ ਪੁੱਤ ਦੀ।
ਸ਼ੁਭਰੀਤ ਵੀ ਕਰ ਲਵੇ।
ਦੀਦੀ ਆ ਗਈ।
ਕਰੀ ਪੁੱਤ ਪਾਪਾ।
ਲੈ।
ਆਏ ਆ ਵੀ ਮੈਨੂੰ ਗੱਲ ਯਾਦ ਆ ਗਈ। ਉਹਦਾ ਮਨਪ੍ਰੀਤ ਭੈਣ ਆ ਕੈਨੇਡਾ 'ਚ ਇੱਕ ਕਹਿੰਦੇ ਉੱਥੇ ਦੀ ਬਿਲਾਸਪੁਰ ਦੇ ਦਾ ਪਿੰਡ ਆ ਉਹਦਾ।
ਹਾਂਜੀ।
ਉਹ ਕਹਿੰਦੀ ਵੀ ਕਹਿੰਦੀ ਵੀ ਮੈਨੂੰ ਕਹਿੰਦੀ ਬਹੁਤ ਉਦਣ ਕਹਿੰਦੀ ਤਰਸ ਆ ਜਿੱਦਣ ਕਹਿੰਦੀ ਪਹਿਲਾਂ ਨੂਰ ਨੇ ਪਾਰੀ ਕਰੀ ਕਹਿੰਦੀ ਜਾਂ ਆਪਣੀ ਰੀਤ ਪਾਰੀ ਕਰਨ ਗਈ ਕਹਿੰਦੀ ਨੂਰ ਨੂੰ ਤਾਂ ਥੱਪੜ ਮਾਰਿਆ ਕਹਿੰਦੀ ਕਹਿੰਦੀ ਫੂਲ ਵਾਲੇ ਨਿਆਣੇ ਇੰਨੇ ਤੇਜ਼ ਆ ਕਹਿੰਦੀ ਕਹਿੰਦੀ ਆਪਣੀ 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 ਤਾਂ ਕਹਿੰਦੀ ਜਮੀ ਸੁੰਨ ਜੀ ਹੈ ਕਹਿੰਦੀ ਉਹਨਾਂ ਦਾ ਕੁਝ ਵੀ ਨਹੀਂ ਕਿਹਾ ਉਹਨੂੰ ਮੁੜ ਕੇ।
ਹਾਂਜੀ।
ਕਹਿੰਦੀ ਮੈਨੂੰ ਬਹੁਤ ਤਰਸ ਆਇਆ ਕਹਿੰਦੀ ਜਦ
ਉਹ ਨਹੀਂ ਇਹਨਾਂ ਨੂੰ ਪਤਾ ਹੈ ਵੀ ਸਾਡਾ ਸਮਾਨ ਹੈ ਇਹ ਛੇੜੋ ਨਾ।
ਨਾ ਮਾਸੀ ਦਾ ਪੂਰਾ ਹੱਕ ਕਰ ਲਈ ਤੇ।
ਨਾ ਭਾਈ। ਮਾਸੀ ਦਾ ਵੀ ਹੱਕ ਹੈਗਾ ਭਾਈ।
ਬਿਲਕੁਲ ਬਿਲਕੁਲ।
ਹਾਂ ਮਾਸੀ ਭਾਣਜੀ ਇੱਕ ਹੈ।
ਇਹ ਤਾਂ ਹੈ ਜੀ।
ਇਹ ਵੀ ਮਾਂ ਭਾਣਜੀ ਹੈ ਪਰ ਇਹ ਭਾਣਜੀ ਨੇ ਸਿਆਣੀ ਨਹੀਂ।
ਹੈ ਇਹ ਵੀ ਬਣਦੀ
ਹੈ
ਹੋਰ?
ਪਰ ਕਿੱਥੇ?
ਭਾਣਜੀ ਆ ਪਰ ਮਾਸੀ ਗੱਲ ਬਹੁਤਾ ਜ਼ਿਆਦਾ।
ਇਹ ਪਤਾ ਕਿਆ ਕਰਦੀ ਤੀ ਉਦਣ?
ਮਾਸੀ ਰੋਲੀ ਪਈ ਆ।
ਜੇ ਤਾਂ ਉਹ ਮਨਕੀਰਤ ਕੋ ਜਾਂਦੀ ਤੀ
ਹਾਂਜੀ।
ਔਰ
ਪਾਰੀ ਕਰਨ ਤਾਂ
ਹਾਂਜੀ।
ਹਾਂ ਪੁੱਤ ਰੋਣ ਲੱਗ ਗਈ ਪੁੱਤ ਪਾਰੀ
ਉੱਥੇ ਤੇ ਵੀ ਝਿੜਕਦੀ ਤੀ ਉਹਨੂੰ। ਜੇ ਉਹ ਇਹਦੇ ਕੋਲ ਹੁੰਦੀ ਤੇ ਇੱਥੇ ਤੇ ਵੀ
ਹਾਂ।
ਬਹੁਤ ਰੋਣ ਲੱਗ ਗਈ।
ਝਿੜਕਦੀ ਤੀ।
ਦੋਹੇ ਪਾਸੇ ਦੇ ਝਿੜਕਦੀ ਤੀ।
ਇਹ ਕਹਿੰਦੀ ਮੈਂ ਕੱਲੀਓ ਡਾਊਨ ਐਨੇ
ਰੋਣ ਲੱਗ ਗਿਆ ਮੇਰਾ ਪੁੱਤ ਰੋਣ ਲੱਗ ਗਿਆ।
ਹੂੰ।
ਨਿਆਣੇ ਆ।
ਲੀਡਰ ਹੈ ਇਹਨਾਂ ਦੀ।
ਹਾਂ।
ਓਏ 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 ਓਏ
ਸਹੀ ਗੱਲ ਹੈ।
ਚੱਲ ਕੋਈ ਨੀ।
ਓਏ ਓਏ ਓਏ।
ਹੂੰ।
ਪਰ ਇੱਕ ਗੱਲ ਆ ਜਿਵੇਂ ਇਹ ਚੱਲੂਗੀ ਉਵੇਂ ਮਗਰ ਮਗਰ ਇਹ ਦੋਨਾਂ ਨੇ ਚੱਲਣਾ ਇਹਦੇ।
ਹਾਂ ਬਹੁਤ ਖੇਲਣਾ ਇਹਨਾਂ ਨੇ।
ਬਿਲਕੁਲ ਹਾਂ ਜੀ।
ਸਹੀ ਗੱਲ ਆ।
ਵਸਾ ਨਹੀਂ ਖਾਣਾ ਇੱਕ ਦੂਜੀ ਦਾ।
ਨਹੀਂ ਇਹ ਦੋਨੇ ਰਲ ਕੇ ਰਹਿਣਗੇ।
ਬਿਲਕੁਲ। ਇਹਨਾਂ ਦੀ ਇਹਨਾਂ ਦੀ ਬਣੂਗੀ ਆਪਸ ਵਿੱਚ ਜੀ ਦੋਹਾਂ ਦੇ।
ਹਾਂ।
ਹਾਂ ਭੈਣਾਂ ਭੈਣਾਂ ਦੀ ਬਥੇਰੀ ਬਣ
ਉਹ ਦੂਆ ਦਾ ਉਹਦਾ ਪਤੰਦਰ ਮੈਨੂੰ
ਉਹ ਤਾਂ ਗਰੂਪੀ ਆ।
ਉਹ ਮਰਡਰ
ਲੱਗਦਾ।
ਉਹ ਏਦਾਂ ਨਾ ਡੰਡਾ ਲੈ ਕੇ ਭਜਾ ਕਰਦੇ ਦੋਨੇ।
ਕੇਸ ਆ।
ਉਹਦਾ ਤਾਂ ਮੈਨੂੰ ਲੱਗਦਾ ਸੀ ਉਹਦੇ ਤਾਂ ਉਮੀ ਨਹੀਂ ਬਣਨੀ ਇਹਨਾਂ ਨਾਲ ਉਹਨੇ ਤਾਂ ਜਦੇ ਚਟਾਕੇ ਚਟੋਕੇ ਛੱਡ।
ਮੈਨੂੰ ਤਾਂ ਲੱਗਦਾ ਉਹਨੇ ਸਿਰ ਪਾੜ ਕੇ ਕਿਆ ਕਹਿੰਦਾ ਚਾਚੂ ਯਾਰ ਮੈਂ ਸਿਰ ਪਾੜਿਆ ਬਾਹਰ ਜਾ ਕੇ ਜਾ ਹੁਣ ਤੂੰ।
ਮਾਰਿਆ
ਬਸ ਉਹਨੇ ਆਏ ਕਰੇ ਕਰਨਾ ਆ ਕੇ ਦੇਖਿਓ।
ਨਹੀਂ ਉਹਦੇ ਲੱਛਣ ਕਈ ਵਾਰ ਆਏ
ਇਹ ਤਾਂ ਵੀਰ ਜੀ ਉਹ ਦੱਸਦੀ ਐ ਇਹਨੂੰ ਵੀਰ ਜੀ ਉਹ ਦੱਸਦੀ ਆ।
ਵੀਰ ਜੀ ਉਹ ਦੱਸਦੀ।
ਦੀਦੀ ਨਹੀਂ ਵੀਰ ਜੀ।
ਨੂਰੂ ਕੌਣ ਆ ਪੁੱਤ ਇਹ? ਹੈ? ਪਹਿਲਾਂ ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ। ਆਉਂਦੀ
ਬਾਦੇ ਪੁੱਤ।
ਇਹ ਹੁਣ ਥੋੜੀ ਜਿਹੀ ਹੁਣ ਨਹੀਂ ਹੁਣ ਨਹੀਂ ਸਤਿ ਸ੍ਰੀ ਅਕਾਲ ਬੁਲਾਉਣੀ ਹਾਂ ਹੁਣ ਤਾਂ ਉਧਰਲੀ ਸਾਈਡ ਫਸੀ ਹੈ।
ਹੋਣੀ ਬੁਲਾਣੀ ਹੋਣੀ ਆ। ਹੁਣ ਨਹੀਂ ਬੁਲਾਉਣੀ ਕੱਦੂ ਜੀ ਨੇ ਸਤਿ ਸ੍ਰੀ ਅਕਾਲ।
ਹੋਰ?
ਬਈ ਰਵਿੰਦਰ ਅੱਜ ਭੈਣ ਜੀ ਜਾਣ ਨਹੀਂ ਦੇਣੀ ਅਸੀਂ ਕਿਆ ਕਰ ਲੂੰਗਾ ਤੂੰ?
ਇਹ, ਹਾਂਜੀ।
ਲੈ ਹੁਣ ਤਾਂ ਨਾ ਆਪਣੀ ਕੁੜੀ ਕੋ ਜਾਣਾ ਉਹਨਾਂ ਨੇ ਕੇਕ ਕੱਟਣ।
ਹਾਂਜੀ।
ਨਹੀਂ ਜਾਣ ਨਹੀਂ ਦੇਣੀ ਅਸੀਂ।
ਅੱਜ
ਨਾ ਮੈਂ ਕੁੜੀ ਕੋ ਜਾਣਾ ਹੈ
ਪਹਿਲਾਂ ਮੈਂ ਕੁੜੀ ਕੋ
ਫਿਰ ਮੁੜ ਕੇ ਆਉਂਦੇ ਹੋਏ।
ਮੁੜ ਕੇ ਆ ਜੂੰਗੀ।
ਜਾਇਓ ਇੱਕ ਵਾਰ ਮੁੜ ਕੇ ਆਉਂਦੇ ਹੋਏ।
ਮੁੜ ਕੇ ਆ ਜੂੰਗੀ। ਫੇਰ ਰਹਿ ਜੂੰਗੀ।
ਮੁੜ ਕੇ।
ਠੀਕ ਹੈ ਤੁਸੀਂ
ਹੋਰ ਕਿਆ? ਬਾਕੀ
ਹਾਂ।
ਜਾਣਾ।
ਸ਼ਰਤ ਲਾਓ।
ਠੀਕ ਹੈ।
ਅੱਜ ਨਹੀਂ ਜਾਣ ਦੇਣੀ ਆਪਾਂ ਨੇ ਭੈਣ ਜੀ।
ਸ਼ਰਤ ਨਹੀਂ ਮੈਂ ਲਾਣੀ ਮੈਂ ਪੱਕਾ ਕੇ।
ਕਹਿ ਕੇ ਚੱਲੀ ਆ।
ਰਹਿ ਜੂੰਗੀ।
ਰੱਖੂਗੇ ਆਪਾਂ ਮੰਮੀ ਨੂੰ ਇੱਕ ਦਿਨ ਰੱਖੂਗੇ ਇੱਥੇ ਬਾਹਰ।
ਬਈ ਆਪਾਂ ਵੀ ਕੁੜਮਣੀ ਦੀ ਜ਼ਬਾਨ ਦੇਖਣੀ ਆ।
ਰਹਿ ਜੂੰਗੀ। ਮੈਂ ਵੀ ਕੁੜੀ ਦੀ ਜ਼ਬਾਨ ਦੇਖਣੀ ਕੁੜਮਣੀ ਦੇਖੀ ਮੇਰੇ ਕੋਲ ਰਹਿੰਦੀ ਆ ਮੈਂ ਰਹਿ ਕੇ ਜਾਊਂਗੀ ਮੈਂ ਰੱਖਣੀ ਆ। ਮੈਂ ਵੀ ਨਹੀਂ
ਪਹਿਲ ਮੇਰੀ ਆ ਮੈਂ ਕਿਹਾ ਪਹਿਲਾਂ।
ਪਹਿਲਾਂ ਮੈਂ ਲਾਉਂਗੀ ਦੂਈ ਵਾਰ ਤੁਸੀਂ ਰਹਿਣਾ।
ਚਲ ਠੀਕ ਆ।
ਨਾ ਸੁੱਕੀ ਇਹ ਫਸ ਜੂੰਗੀ ਫਸ ਜੂੰਗੀ।
ਨਾ ਮੈਂ ਜਾਊਂਗੀ।
ਇਹ ਭੈਣ ਜੀ ਨੇ ਰਹਿ ਜਾਣਾ ਹੈ।
ਜ਼ਬਾਨ ਕਰਨੀ ਪੈਣੀ ਜੇ ਮੇਰੇ ਤੇ ਜ਼ਬਾਨ ਕਰਾਉਣੀ ਨਾ ਤੁਹਾਨੂੰ ਵੀ ਕਰਨੀ ਪੈਣੀ ਹੈ।
ਜਾਊਂਗੀ। ਹਾਂ ਪਕਾਉਂਗੀ।
ਅੱਛਾ
ਹਾਂ।
ਮੰਮੀ ਆ ਮੰਮੀ ਤਾਂ 5-6 ਘੰਟੇ ਰਹਿ ਜਾਵੇ ਬਹੁਤ ਆ ਬਹੁਤ ਆ
ਇਹਨਾਂ ਨੇ ਰਹਿ ਜਾਣਾ
ਨਾ ਨਾ ਮੈਂ ਰੱਖਣੀ।
ਮੰਮੀ।
ਹੈ ਫਿਰ ਰਾਤ।
ਨਹੀਂ ਫਿਰ ਤਾਂ ਫਿਰ ਤਾਂ ਬਾਈ ਰਾਤ ਰਾਤ ਦੀ ਸ਼ਰਤ ਆ। ਹਾਂ ਜੀ
ਹਾਂ ਲਾਉਂਗੀ ਰਾਤ।
ਰਾਤ ਰਾਤ ਦੀ ਕਰਦਾ
ਹਾਂ ਫੇਰ ਠੀਕ ਆ ਜੀ।
ਲਾਉਂਗੀ ਇਹ
ਹਾਂ ਹਨਾ ਰੱਖੂ ਮੈਂ ਵੀ ਲਾਉਂਗੀ।
ਦਹੀਂ ਦੇ
ਵੀ ਜ਼ਬਾਨ ਦੀ ਗੱਲ ਆ।
ਹਾਂ।
ਆ ਜਵਾਨ ਕਰ ਲਈ ਵੀਡੀਓ ਵਿੱਚ।
ਸਹੀ ਗੱਲ। ਸਹੀ ਗੱਲ।
ਮੁੱਕਰਨਾ ਨਹੀਂ ਹੁਣ। ਹੋਰ ਕੀ ਭਾਈ?
ਕਿਆ ਕਹਿੰਦੀ ਇਹ ਕਿਆ ਖਾਣਾ?
ਉਹ ਕਹਿੰਦੇ
ਮੈਂ ਕਿਹਾ ਪਤਾ ਨਹੀਂ ਗਿਰੇ ਗਈ।
ਨਿਆਣੇ ਬਹੁਤ ਲੜਦੇ ਨਿਆਣੇ।
ਨਿਆਣੇ ਤਾਂ ਇੱਦਾਂ ਹੀ ਆ।
ਇਹਨਾਂ ਇਹਨਾਂ ਤੋਂ ਹਟ ਗਈ ਆ ਲੜਨੇ ਤੇ।
ਸਹੀ।
ਪੈਰ ਕਿੱਡੇ ਸੋਹਣੇ ਆ।
ਕੰਮ ਕਰਦੇ ਆ ਜੀ ਖੇਤਾਂ 'ਚ ਤੇ ਆ। ਜਾਂ ਤਾਂ
ਮੈਂ
ਇਹ ਹੋਏ ਉਹ
ਦੱਸ ਦੇ ਮੈਨੂੰ।
ਵੀ ਵੈਸੇ ਅੱਜ ਬਹੁਤ ਕੰਮ ਕਰਿਆ।
ਕੁਛ ਕੁਛ ਨਾ ਮਾਸੀ ਜੀ ਟੈਲ ਪਰ ਬੰਦਾ ਜਾਂ ਨੰਗੇ ਪੈਰ ਤੁਰਦਾ ਫਿਰ ਹੋਏ ਜਾਂਦੇ ਪੈਰ।
ਇਹਦੇ ਪਰ ਬਹੁਤ
ਹੂੰ।
ਹਾਂ ਨਾਲੇ ਪੁੱਤ ਮੈਂ ਤਾਂ ਬਹੁਤ ਮੈਨੂੰ ਵੀ ਘੱਟ ਚੱਪਲਾਂ ਪਾਉਣ ਦੀ ਆਦਤ ਆ।
ਉਹ ਨਾਲੇ ਤੇ
ਹਾਂਜੀ।
ਮੈਂ ਵੀ ਨੰਗੇ ਪੈਰ।
ਹੁਣ ਇਹ ਵੀ ਮੇਰੀ ਗੱਲ ਸੁਣੋ, ਇੱਕ ਇੱਕ ਨਿਸ਼ਾਨੀ ਹੋ ਸਕਦੀ ਹੈ। ਜੇ ਮੈਂ ਮੰਨ ਕੇ ਚਲੋ ਵੀ ਮੈਂ ਇੱਥੇ ਘਰ ਨੰਗੇ ਪੈਰ ਫਿਰਦਾ ਹੋਊਂਗਾ, ਤਾਂ ਵੀ ਮੇਰੇ ਇੰਨੇ ਕਾਲੇ ਪੈਰ ਥੋੜ੍ਹਾ ਹੋਣ ਲੱਗੇ।
ਹੂੰ। ਹੂੰ।
ਜੇ ਮੈਂ ਕਿਤੇ ਖੇਤਾਂ 'ਚ ਮਿੱਟੀ 'ਚ ਕਿਤੇ ਬਾਹਰ ਗਿਆ ਹੋਊਗਾ, ਤਾਂ ਮੇਰੇ ਇੰਨੇ ਪੈਰ ਕਾਲੇ ਹੋਣ।
ਹੂੰ। ਹੂੰ ਇਹ ਤਾਂ ਹੈ ਜੀ। ਬਿਲਕੁਲ।
ਖੇਤਾਂ 'ਚ ਹੁੰਦੇ ਆ।
ਹੁਣ ਜੇ ਬੈੱਡ ਪਰ ਉੱਥੇ ਪਿਆ ਨੇ ਫੋਨ ਚਲਾਈ ਜਾਣਾ, ਫਿਰ
ਥੱਲੇ ਕੱਖ ਟੋਕਾ ਕਰਕੇ ਆਇਆ ਤਾਂ ਮੈਨੂੰ ਪਤਾ ਹੈ। ਮੈਨੂੰ ਐ ਨਹੀਂ ਤਾਂ ਨਾ ਪਤਾ ਵੀ ਕੱਖ ਨਹੀਂ ਤੀ ਵੱਢ ਕੇ ਲੈ ਕੇ ਆਇਆ ਮੈਨੂੰ ਐ ਨਹੀਂ ਸੀ ਨਾ ਪਤਾ।
ਟੋਕਾ ਕਰਕੇ ਵੀ ਆਇਆ, ਕੱਖ ਵੀ ਵੱਢ ਕੇ ਲਿਆ ਮੈਂ, ਸਾਰਾ ਕੁਝ ਕਰਕੇ ਆਇਆ। ਬਸ ਬਸ ਸਾਰਾ ਕੁਝ ਕਰਕੇ ਆਇਆ।
ਚਲ ਕੋਈ
ਜਿਹੜਾ ਜਿਹੜਾ ਕੰਮ ਹੁਣ ਮੈਂ ਇਹ ਤੇ ਜ਼ਰੂਰੀ ਨਹੀਂ ਹੈ ਵੀ ਮੈਂ ਕੰਮ ਗਿਣਾਉਣੇ ਆਪਣੀ ਵੀ ਮੈਂ ਕਿਹੜੇ ਕਿਹੜੇ ਕਰ, ਬਸ ਇੰਨਾ ਵੀ ਮੈਂ ਕੰਮ ਕਰਕੇ ਆਇਆ।
ਸਾਡੇ ਤਾਂ ਤੁਸੀਂ ਗਣਾਉਣ ਤੇ ਮਜਬੂਰ ਕਰ ਦਿੰਦੇ ਸਾਨੂੰ।
ਹੂੰ।
ਮੈਂ ਤਾਂ ਕਹਿੰਦੀ ਨਹੀਂ, ਮੈਂ ਕਦ ਕਿਹਾ ਗਣਾ ਦੇ।
ਜੋ ਕਹਿ ਦਿੰਦੇ ਕੰਮ ਨਹੀਂ ਕਰਦੀ।
ਤੂੰ ਕਰਦੀ ਨਹੀਂ, ਤੂੰ ਤਾਂ ਕਰਦੀ ਨਹੀਂ, ਇੱਧਰ ਵੀ ਨਹੀਂ ਕਰਦੇ, ਕੋਈ ਵੀ ਨਹੀਂ ਕਰਦਾ।
ਫਿਰ ਐ ਆ ਆਪਣੇ ਆਪ ਟੁੱਟ ਕੇ ਬੁਰਕੀ ਮੂੰਹ ਚ ਕਿਵੇਂ ਪੈ ਜਾਂਦੀ?
ਚੁੱਲ੍ਹਾ ਚੌਕਾ ਵਿੱਕੀ ਨੇ ਸੰਭਾਲਿਆ
ਸੰਭਾਲਾ ਮੈਂ ਸਾਰੇ ਕਮੈਂਟ ਕਰਦੇ ਵੀ ਵਿੱਕੀ ਨੇ ਹੀ ਰੋਟੀ ਪਾਣੀ ਬਣਾਉਂਦੇ ਆ, ਜਨਾਨੀਆਂ ਇਹਨਾਂ ਦੇ ਸਿਰ ਚੜਾਈ ਜਾਂਦੀਆਂ ਆਪਣੇ।
ਉਹ ਨਹੀਂ। ਸਾਨੂੰ ਤਾਂ ਕੁਛ ਆਉਂਦਾ ਹੀ ਨਹੀਂ।
ਇਹ ਚੁੱਲ੍ਹਿਆਂ ਪਰ ਖੇਤਾਂ 'ਚ ਜਾਂਦੀ ਨਹੀਂ।
ਭੈਣ ਜੀ ਆ ਹਰਗੁਣ ਅੱਗੇ ਨਾਲੋਂ ਮੈਨੂੰ ਮਾੜੀ ਜਿਹੀ ਦੇਖੋ ਤਾਂ ਠੀਕ ਲੱਗਦੀ ਕਿ ਨਾਨੇ ਨੀ ਪਾਲੀ। ਨਾਨੇ ਨਾਲ ਹੋਈ।
ਨਾਨੇ ਨਹੀਂ ਪਾਲੀ ਵੀ ਇਹ ਪੁੱਛੋ, ਰਾਤ ਨੂੰ ਤਿੰਨ ਵਾਰ ਜਾ ਕੇ ਆਉਂਦਾ ਨੂੰ ਦੇਖਣਾ
ਇਹ ਗੱਲ ਹੈਗੀ ਆ।
ਦੇਖਣ ਦੀ ਗੱਲ ਹੋਰ ਆ।
ਵੀ ਹਾਂ ਰਾਤ ਨੂੰ ਉੱਠੀ ਐ, ਰੋਂਦੀ ਐ, ਹੱਸਦੀ ਐ।
ਨਹੀਂ ਇਹ ਪਤਾ ਕਿਆ ਕਰਦਾ ਇਹ ਪਤਾ ਕਿਆ ਕਰਦਾ ਰਵਿੰਦਰ ਇਹਨੇ ਮੱਲਕ ਤੇ ਕਿਤੇ ਦਰਵਾਜ਼ਾ ਖੋਲਣਾ ਮੈਨੂੰ ਕਈ ਵਾਰ ਗੋੜਾ ਵੀ ਇਹ ਵਿੱਕੀ ਆ।
ਹੂੰ।
ਇਹਨੇ ਐ ਮੱਲਕ ਤੇ ਪਹਿਲਾਂ ਮੂੰਹ ਕੱਢਣਾ।
ਇਹ ਪਤਾ ਕਾਹਤੇ ਦੇਖਦਾ? ਇਹਨੂੰ ਇਹਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ ਹੈਗਾ।
ਹਾਂ ਹਾਂ
ਸੱਚੀ ਗੱਲ ਹੈ ਨਹੀਂ।
ਹਾਂ ਜਦ ਮੈਂ ਪੈਂਦੀ ਤੇਰੇ ਕੋ ਮਜਾਲ ਜੇ ਕੋਈ ਮੇਰੇ ਨੇੜੇ ਵੀ ਆ ਜਾਵੇ ਇਹਨੇ ਫੜਾ ਦੇਣੀ ਆ।
ਨਹੀਂ ਦੇਖ।
ਆਈ ਤਾਂ ਫੋਨ ਵੀ ਸੁੱਚ ਆਫ ਕਰਕੇ ਪੈਂਦਾ ਤਾਂ।
ਮਤਲਬ ਨਹੀਂ। ਹਾਂ
ਨਹੀਂ ਕਈ ਵਾਰ ਮੈਂ ਕਹਿਣਾ ਵੀ ਕਿ ਫੜੀ ਮਾੜਾ ਜਿਹਾ ਢਕਾਰ ਦਵਾ ਦੇ ਜਾਂ ਵੀ ਕਿ ਫੜ ਲਾ ਮਾੜਾ ਜਿਹਾ ਫਿਰ ਫੜੇ ਆਉਂਦਾ 10 ਮਿੰਟ ਲਾਏ ਆਉਂਦਾ।
ਨਿਊ
ਨਹੀਂ ਹੁਣ ਤਾਂ ਇਹਨੇ ਸਿਰਫ ਰਾਤ ਨੂੰ ਦੋ ਵਾਰ ਉੱਠਦੀ ਆ ਪਹਿਲਾਂ ਬਹੁਤ ਉੱਠਦੀ ਸੀ।
ਹਾਂ।
ਜੇ ਪਹਿਲਾਂ ਛੋਟੀ ਸੀ ਨਾ
ਹੂੰ।
ਹਾਂ ਛੋਟੀ ਤੀ।
ਉਹ ਵੀ ਆਪਾਂ ਨੂੰ ਵੀ ਹੋ ਜਾਂਦਾ ਵੀ ਦੋ ਦੋ ਘੰਟੇ ਬਾਅਦ ਬੱਚਾ ਦੁੱਧ ਪੀਂਦਾ।
ਹਾਂ ਚਾਹੀਦਾ।
ਹਾਂ।
ਇਹ ਤਾਂ ਹੈ।
ਆਏ ਖੋਲੂਗਾ ਮੱਲਕ ਤੇ ਕਿ ਚੋਰ ਖੋਲਦੇ ਆ ਖੜਕਾ ਵੀ ਨਹੀਂ ਆਉਂਦਾ
ਉਹ ਮੈਂ ਇਹ ਗੋਲਦਾ ਵੀ ਨਾ ਤੁਹਾਡੀ ਨੀਂਦ ਖਰਾਬ ਹੋਵੇ, ਨਾ ਹਰਗੁਣ ਦੀ ਨੀਂਦ ਖਰਾਬ ਹੋਵੇ।
ਹਾਂ।
ਹੂੰ।
ਜੇ ਬਈ ਉੱਠੀ ਵੀ ਉਹ ਫਿਰ ਤਾਂ ਗੱਲ ਵੱਖਰੀ ਹੈ, ਤਾਂ ਮੈਂ ਦੇਖ ਹੀ ਲੈਣਾ ਵੀ ਉੱਠੀ ਵੀ ਹੈ।
ਮੱਲਕ ਦੇਖ ਕੇ ਕਹਿ ਜਾ ਬਸ।
ਇਹ ਤਾਂ ਹੈ ਜੀ ਹਾਂ
ਹੂੰ
ਹਾਂਜੀ ਹਾਂ।
ਇਹ ਪਤਾ ਕਿਆ ਕਰਦੇ ਸਵੇਰੇ ਉੱਠਦੇ ਆ ਦੋਨੇ ਜਾਣੇ ਲੈ ਆਉਂਗੇ ਉੱਧਰ ਫਿਰ ਜਦ ਮੈਂ ਚੱਕ ਲੂੰਗੀ ਫਿਰ ਖੋ ਵੀ ਛੇਤੀ ਹੋ ਲੈਂਦੇ ਵੀ ਗਲਤ ਚੱਕ ਲਈ ਵੀ ਟਿਕ ਗਈ।
ਬਿਲਕੁਲ ਬਿਲਕੁਲ।
ਏਦਾਂ ਹੀ ਹੁੰਦਾ ਜਵਾਕਾਂ ਦਾ ਸਾਰਿਆਂ ਨੇ ਲਾਡ ਆਪਣਾ ਚਾਅ ਪੂਰਾ ਕਰਨਾ ਇੱਕ ਵਾਰ।
ਹਾਂ। ਹਾਂ
ਸਹੀ ਗੱਲ ਹੈ ਜੀ ਸਹੀ ਗੱਲ ਹੈ।
ਹਾਂ
ਕਿੱਥੇ ਨਾਨੀਆਂ?
ਮੇਰਾ ਤਾਂ ਪੂਰਾ ਨਹੀਂ ਹੋਣ ਦਿੰਦੇ।
ਸਾਜਰੇ ਸਰ ਮੈਂ ਕਰ ਲਈ ਹੁਣ ਇਹਦੇ ਕੋਲੇ ਪਾ ਦਿਓ ਰਾਤ ਨੂੰ ਜਾ ਆਊਗੀ ਉੱਧਰ ਤੇ ਹੈ ਨਾ, ਅੱਜ ਦੀ ਰਾਤ ਸੰਦੀਪ ਕੋਲੇ ਪਊਗੀ ਇਹ, ਇਹਨੂੰ ਚਾਅ
ਠੀਕ।
ਠੀਕ ਹੈ ਪੱਕਾ ਪਾ ਲੂੰਗੀ।
ਪੂਰਾ ਕਰ ਲੈਣ ਦੇ। ਪਾ ਲਈ ਫਿਰ, ਮੈਂ ਕਿਹੜਾ ਰੋਕਿਆ ਤੈਨੂੰ? ਚਾਅ ਪੂਰਾ ਕਰਨਾ ਤੂੰ ਕਰ ਲਈ, ਤੈਨੂੰ ਰੋਕਿਆ ਕਿਸੇ ਨੇ?
ਨਾ ਅਸੀਂ ਹੋਰ ਕਿਸੇ ਨਾਨੀ ਕੋਲ ਨਹੀਂ ਸਕੀ ਨਾਨੀ ਮੈਂ ਤੇਰੀ।
ਹਾਂ ਲੈ।
ਮੇਰੇ ਕੋਲ ਪਊਗੀ।
ਲੈ ਇਹ ਵੀ ਸਕੀ ਨਾਨੀ।
ਉਹ ਡੁਪਲੀਕੇਟ ਹੈ
ਪ੍ਰਾਈਵੇਟ ਆ।
ਉਹ ਤਾਂ ਮਾਸੀ ਆ ਉਹਦਾ ਮਾਸੀ ਦਾ ਸਾਰੇ ਹੀ
ਤੇ ਜੀਭ ਨਾ ਕੱਟ ਹੋ
ਮਾਸੀ ਆ।
ਸਾਰਿਆਂ ਦੀ ਮਾਸੀ ਆ ਇਹਦੀ ਵੀ ਮਾਸੀ ਆ ਉਹਦਾ ਮਾਸੀ
ਗਈ। ਜੀਭ ਕੱਟ ਹੋ ਜਾਵੇ ਤੁਹਾਡੀ ਸਾਰਿਆਂ ਦੀ।
ਹਾਂ।
ਇਹਨੇ ਤੈਨੂੰ ਸੰਦੀਪ ਮਾਸੀ ਹੋ ਕਹਿਣਾ ਨਿਆਣੇ ਫੀਸ ਨੂੰ।
ਜਾਂ ਸਾਰਿਆਂ ਨੇ ਮਾਸੀ ਕਹੀ ਜਾਣਾ
ਜੇ ਇਹਨੇ ਨਾਨੀ ਕਹਿਤਾ।
ਚੱਲ ਦੇਖਾਂਗੇ।
ਹਾਂ ਇਹ
ਤੇ ਵਧੀਆ ਚੱਲ ਕਹਿ ਦੇਵੇ
ਭੈਣ ਜੀ ਰਹਿਣਾ ਤੈਨੇ ਤੇਰੇ ਕੋਲ ਜ਼ਿਆਦਾ ਤੈਂ ਇਹਨੂੰ ਮੈਨੂੰ ਨਾਨੀ ਹੀ ਕਹਾਉਣਾ।
ਨਹੀਂ ਨਹੀਂ।
ਠੀਕ ਹੈ।
ਤੇ ਅਸੀਂ ਕੋ ਨਹੀਂ ਨਹੀਂ ਤੁਸੀਂ ਕੁਛ ਨਾ ਕਹੋ।
ਕਾਹ ਤੇ ਲੈ ਬਈ ਯਾਰ ਤੂੰ ਕਰਦਾ ਬਈ ਕਾਹ ਤੇ ਬਈ ਨਹੀਂ।
ਆਪੇ ਦੇਖਾਂਗੇ ਕਿਆ ਕਹੂਗੀ।
ਨਾਨੀ ਦੇ ਹੀ ਨਾ ਰੱਟਾ ਲਵਾ ਦਿਓ ਕਿਤੇ ਮਾਸੀ ਨੂੰ ਵੀ ਨਾਨੀ ਮੰਮੀ ਨੂੰ ਵੀ ਨਾਨੀ, ਕਿਤੇ ਦਾਦੀ ਨੂੰ ਵੀ ਨਾਨੀ।
ਸਾਰਿਆਂ ਨੂੰ ਆਪਣੀ ਭੂਆ ਨੂੰ ਵੀ ਨਾਨੀ ਉਹ ਕਹੀ ਜਾਵੇ ਉਹ ਕਹਿੰਦਾ ਉਧਰ ਭੂਆ ਆਇਆ ਚੌ ਚੌ ਤੇ ਪੁੱਤ ਮੇਰਾ ਪੁੱਤ ਨਾਨੀ ਆ ਗਈ ਨਾਨੀ ਆ ਗਈ ਆਏ ਹੋ ਜਾਵੇ ਕਿਤੇ
ਨਹੀਂ ਇਹਦੇ ਪਾਪਾ ਨੂੰ ਵੀ ਨਾਨੀ ਨਾ ਕਹਿ।
ਹਾਂ। ਹਾਂ।
ਗੱਲ ਵੀ ਸਹੀ ਆ। ਨਹੀਂ ਨਹੀਂ ਮੈਂ ਤਾਂ ਹਾਸੀ ਮਜ਼ਾਕ ਕਰਦੀ ਆ ਪਰ ਸੰਦੀਪ ਜ਼ਿਆਦਾ ਕਰਦੀ ਸਾਡੇ ਸਾਰਿਆਂ
ਨਹੀਂ ਨਹੀਂ ਬਿਲਕੁਲ।
ਇਹ ਜ਼ਿਆਦਾ ਕਰਦੀ ਹੈ ਭਾਈ ਹਰ
ਨਾਲੋਂ।
ਹਾਂਜੀ ਹਾਂ।
ਵਕਤ।
ਹਾਂ, ਮੈਂ ਜਿੰਨਾ ਮਰਜ਼ੀ ਕਹੀ ਜਾਵਾਂ।
ਚੱਕਣਾ ਥੱਲਣਾ ਨਲਾਉਣਾ ਧਵਾਉਣਾ ਸਭ ਤਾਂ ਹੀ ਕਰਦੇ ਆ ਭਾਈ।
ਹਾਂ ਇਹ ਕਰਦੀ ਆ ਮੈਂ ਹਾਸੀ ਮਜ਼ਾਕ 'ਚ ਜੋ ਮਰਜ਼ੀ ਕਹੀ ਜਾਵਾਂ।
ਹਾਂ ਹੋਰ ਕਿਆ।
ਬਿਲਕੁਲ ਬਿਲਕੁਲ।
ਹਾਸੀ ਮਜ਼ਾਕ ਜੋ ਮਰਜ਼ੀ ਚੱਲੀ ਜਾਵੇ।
ਹਾਂ
ਹਾਂਜੀ ਹਾਂ।
ਹੋਰ ਭਾਈ।
ਨਹੀਂ ਇਹ ਕਰਦੀ ਆ।
ਸਹੀ ਗੱਲ ਹੈ ਜੀ।
ਆ ਉਹਦੇ ਹੱਸ ਰਹੀ ਆ ਉਹ ਦੇਖ ਲਾ ਵੀ ਮੈਂ ਕਰਦੇ ਆ ਕਿੰਨੀ ਸੋਹਣੀ ਸਮਾਈਲ ਦਿੱਤੀ
ਉਹ ਹੱਸਦੀ ਹੈ।
ਮੈਂ ਕਿਹਾ ਹੈ ਮੈਂ ਕਿਹਾ ਹੈ।
ਆ। ਹੈ ਸਮਾਈਲ ਦਿੱਤੀ ਆ
ਹਸੀ ਆ ਜੀ ਹਸੀ ਆ।
ਇਹ ਮੈਂ ਕਿਹਾ ਕਹਿੰਦੀ ਠੀਕ ਹੈ ਨਾ ਨਹੀਂ
ਹਾਂ।
ਹਾਂ।
ਆ ਉਹ ਪਹਿਲਾਂ ਅਪਸੈਟ ਹੋ ਗਈ ਸੀ ਵੀ ਇਹ ਕਿਆ ਛੱਡੀ ਜਾਂਦੇ ਆ।
ਠੀਕ ਹੈ ਨਾ ਬੱਬੂ?
ਹਾਂ ਗਈ ਬਾਤ ਬੁੱਢੀ ਹੋਈ
ਚਲੋ ਫਿਰ ਜੈ ਜੈਸਮੀਨ ਕਿੱਧਰ ਗਈ?
ਹੋ ਗਈ ਫਿਰ ਹੋ ਗਈ।
ਚੱਲੀਏ ਫਿਰ ਮੰਮੀ ਟਾਈਮ ਬਹੁਤ ਹੋ
ਜੈਸਮੀਨ
ਚਲੋ ਚਲੋ ਹੋਰ।
ਜਾਣਾ ਹੈਨਾ?
ਚਲੋ।
ਜੈਸਮੀਨ ਆ ਜਾ।
ਆ ਤਾਂ ਪਰਸ ਵੀ ਫੜਾ ਦੇ ਇੱਧਰ।
ਬਸ।
ਠੀਕ ਹੈ ਠੀਕ ਹੈ ਠੀਕ ਹੈ।
ਜੈਸਮੀਨ ਉੱਠ ਫਿਰ ਕਿੱਥੇ ਆ? ਚਲੋ ਠੀਕ ਆ ਜੀ ਫਿਰ ਹੁਣ ਮਿਲਦੇ ਤੁਹਾਨੂੰ ਭਾਈ ਭੈਣ ਕੋਲ ਜਾ ਕੇ। ਇਹ ਵਾਲਾ ਬਲੌਗ ਤਾਂ ਹੁਣ ਇੱਥੇ ਹੀ ਕਰਦਾ ਕਰਦੇ ਆਪਾਂ ਪੂਰਾ।
ਛੇਤੀ ਆ ਜਿਓ ਦਿਨ ਦਿਨ ਫਿਰ ਤੇਰੀ ਮੰਮੀ ਰੱਖਣੀ ਅਸੀਂ।
ਹਾਂਜੀ ਹਾਂ ਕੋਈ ਗੱਲ ਨਹੀਂ ਜੀ। ਤੇ ਮਿਲਦੇ ਆ ਹੁਣ ਤੁਹਾਨੂੰ ਭੈਣ ਕੋਲ ਕਿਸੇ ਅਗਲੇ ਬਲੌਗ 'ਚ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।